ਨਵਜੋਤ ਸਿੰਘ ਸਿੱਧੂ ਵਾਲੀ ਰੈਲੀ ਤੁਸੀਂ ਕਰਵਾ ਕੇ ਮਹਿਰਾਜ ਪਿੰਡ ਦੇ ਵਿੱਚ ਐਸੀ ਚਰਚਾ ਛੇੜੀ ਹੈ ਕਿ ਕਾਂਗਰਸ ਵਿੱਚ ਵੀ ਕਾਫੀ ਕੁਛ ਆ ਜਿਹੜੀ ਹਲਚਲ ਮਚ ਗਈ।
ਅਸੀਂ ਹਮੇਸ਼ਾ ਹੀ ਕਾਂਗਰਸ ਪਾਰਟੀ ਨਾਲ ਸਾਡਾ ਪਰਿਵਾਰ ਜਿਹੜਾ ਜੁੜਿਆ ਰਿਹਾ। ਇੱਕ ਵਰਕਰ ਦੇ ਤੌਰ ਤੇ ਅਸੀਂ ਹਮੇਸ਼ਾ ਹੀ ਪਾਰਟੀ ਦੇ ਪ੍ਰੋਗਰਾਮਾਂ ਨੂੰ ਅਸੀਂ ਮੰਨ ਲਓ ਜਿੱਥੇ ਕਿਤੇ ਸਾਡੇ ਡਿਊਟੀ ਲੱਗਦੀ ਸੀ, ਅਸੀਂ ਨਿਭਾਈ ਹੈ। ਹਮੇਸ਼ਾ ਹੀ ਮੈਂ ਅਹੁਦਿਆਂ ਦੇ ਕਰਕੇ ਨਹੀਂ ਕਦੇ ਮੂਹਰੇ ਲੱਗਿਆ। ਮੰਨ ਲਓ ਚੰਗੇ ਬੰਦੇ ਆ ਜਿਹੜੇ ਹਮੇਸ਼ਾ ਹੀ ਜਿਹੜੇ ਪਿੱਛੇ ਰਹਿ ਕੇ ਰਾਜਨੀਤੀ, ਉਹ ਅੱਗੇ ਆਉਣ। ਉਸ ਦਿਨ ਸਿੱਧੂ ਸਾਹਿਬ ਦੇ ਪ੍ਰੋਗਰਾਮ ਦੇ ਵਿੱਚ ਉਹ ਬੰਦੇ ਆਏ ਆ।
ਜਿਹੜਾ ਪਿਆਰ ਤੁਹਾਡਾ ਨਵਜੋਤ ਸਿੰਘ ਸਿੱਧੂ ਨਾਲ ਦਿਖ ਰਿਹਾ, ਕਦੇ ਕੈਪਟਨ ਅਮਰਿੰਦਰ ਸਿੰਘ ਨਾਲ ਕਿਉਂ ਨਹੀਂ ਮਹਿਰਾਜ ਚ ਚਰਚਾ ਚ ਆਇਆ?
ਕੈਪਟਨ ਸਾਹਿਬ ਦੇ ਨਾਲ ਕਿਸੇ ਟਾਈਮ ਤੇ ਸਾਡਾ ਪੂਰੇ ਦਾ ਪੂਰਾ ਪਿੰਡ ਖੜਾ ਸੀ।
ਜਿਨ੍ਹਾਂ ਕੋਲ ਅਹੁਦੇ ਹੈ, ਤੁਸੀਂ ਉਹਨਾਂ ਦੀ ਗੱਲ ਕਿਉਂ ਨਹੀਂ ਮੰਨਦੇ? ਤੁਸੀਂ ਹੋਰ ਪਾਸੇ ਤੁਰ ਪਏ।
ਕਿੱਡੀ ਮਾੜੀ ਗੱਲ ਆ, ਕਿੱਡੇ ਦੁੱਖ ਦੀ ਗੱਲ ਆ, ਕੀ ਅਸੀਂ ਕਾਂਗਰਸੀ ਨਹੀਂ ਹੈਗੇ? ਕਿਉਂਕਿ ਉਹਨਾਂ ਤੋਂ ਲੋਕ ਪਤਾ ਨਹੀਂ ਨਾਰਾਜ਼ ਆ, ਕਿਉਂਕਿ ਉਹਨਾਂ ਤੋਂ ਇਕੱਠ ਨਹੀਂ ਹੋ ਰਿਹਾ। ਸਿੱਧੂ ਸਾਹਿਬ ਹਮੇਸ਼ਾ ਹੀ ਕੀ ਉਹ ਕਾਂਗਰਸ ਦੀ ਗੱਲ ਨਹੀਂ ਕਰਦੇ? ਕੀ ਜਿਹੜੀਆਂ ਸਿੱਧੂ ਸਾਹਿਬ ਇਕੱਠ ਕਰ ਰਹੇ ਉਹ ਕਾਂਗਰਸ ਦੇ ਉਹਦੇ ਝੰਡੇ ਹੇਠ ਨਹੀਂ ਹੋ ਰਹੇ?
ਵੱਖਰਾ ਸਿਆਸੀ ਅਖਾੜਾ ਲਾ ਕੇ ਥੋੜਾ ਗੱਲ ਬਣੀ।
ਬਿਲਕੁਲ ਗਲਤ ਆ ਬਾਈ ਜੀ।
ਕਿ 80-20 ਵਾਲੀ ਗੱਲ ਬੜੀ ਪ੍ਰਚਲਿਤ ਹੋ ਗਈ ਪੰਜਾਬ ਦੇ ਵਿੱਚ, ਕਹਿੰਦੇ 80-20 ਤੇ ਮੈਨੂੰ ਨਾ ਫੜੀਂ ਜੀ। ਇਹ 80-20 ਦਾ ਕੀ ਮਾਜਰਾ?
ਉਹ ਹਮੇਸ਼ਾ ਹੀ ਕਹਿੰਦਾ ਜਦੋਂ ਸਰਕਾਰ ਆ ਜਾਂਦੀ ਹੈ, ਜਿਹੜੇ ਰਾਜਨੀਤਿਕ ਲੋਕ ਹੁੰਦੇ ਆ ਉਹਨਾਂ ਦੇ ਕਾਰੋਬਾਰ ਚਲਾਏ ਹੁੰਦੇ ਆ, ਜਦੋਂ ਸਰਕਾਰ ਬਦਲ ਜਾਂਦੀ ਹੈ ਉਹਨਾਂ ਨੇ ਕਹਿੰਦਾ ਲੈ ਜੀ ਹੁਣ ਤੁਸੀਂ ਸਾਡਾ ਕਾਰੋਬਾਰ ਨਾ ਬੰਦ ਹੋ, ਤੁਸੀਂ ਹੁਣ 80 ਸਾਡਾ 20% ਕਰ ਲਓ।
ਪਰ ਪੰਜਾਬ ਵਿੱਚ ਤਾਂ ਰਾਜਨੀਤੀ 'ਚ ਅੱਜਕੱਲ ਕੱਟੜ ਇਮਾਨਦਾਰੀ ਦੀ ਵੀ ਗੱਲ ਹੁੰਦੀ ਹੈ, ਕਹਿੰਦੇ ਸਾਡੇ ਤੋਂ ਵੱਡਾ ਤਾਂ ਕੱਟੜ ਇਮਾਨਦਾਰ ਕੋਈ ਨਹੀਂ ਹੈਗਾ।
ਬਾਈ ਜੀ ਦੇਖੋ, ਕਹਿਣਾ ਬੜਾ ਸੌਖਾ ਤੇ ਇਮਾਨਦਾਰ ਬਣਨਾ ਬੜਾ ਔਖਾ। ਅੱਜ ਖਹਿਰਾ ਸਾਹਿਬ ਆ, ਦੇਖੋ ਖਹਿਰਾ ਸਾਹਿਬ ਪੰਜਾਬ ਦੀ ਗੱਲ ਕਰਦੇ ਆ, ਸੱਚ ਦੀ ਗੱਲ ਕਰਦੇ ਆ, ਸੱਚ ਬੋਲਦੇ ਆ, ਸੱਚ ਬੋਲਦੇ ਆ ਤੇ ਖਹਿਰਾ ਸਾਹਿਬ ਨੂੰ ਅੱਜ ਉਹਨਾਂ ਨੂੰ ਝੂਠੇ ਪਰਚੇ ਦੇ ਕੇ ਉਹਨਾਂ ਨੂੰ ਅੰਦਰ ਤੁੰਨਿਆ ਜਾਂਦਾ। ਮੁੱਖ ਮੰਤਰੀ ਨੂੰ ਸੰਮਣ ਆਉਂਦਾ ਈਡੀ ਦੇ, ਤਾਂ ਠੀਕ ਹੈ, ਉਦੋਂ ਇਹ ਮੰਨ ਲਓ ਕਹਿੰਦੇ ਸਾਡੇ ਨਾਲ ਧੱਕਾ ਹੋ ਰਿਹਾ। ਇੱਕ ਕਿਸੇ ਵਿਰੋਧੀ ਨੂੰ ਬਿਨਾਂ ਵਜ੍ਹਾ ਤੋਂ ਕਿਸੇ ਬੰਦੇ, ਜਿਹੜਾ ਬੰਦਾ ਕੋਈ ਤੁਹਾਡੇ ਮੁੱਦੇ ਉਠਾਉਂਦਾ, ਤੁਸੀਂ ਉਹਦੇ ਝੂਠੇ ਪਰਚੇ ਪਾ ਕੇ ਜੇਲ੍ਹਾਂ 'ਚ ਡੱਕ ਦੇਣਾ, ਇਹ ਕਿੱਥੋਂ ਦੀ ਸਿਆਸਤ ਹੈਗੀ ਜੀ?
ਸੁਖਪਾਲ ਸਿੰਘ ਖਹਿਰਾ ਦੀ ਗੱਲ ਤਾਂ ਕਰ ਦਿੱਤੀ, ਪਰ ਕਈ ਹੋਰ ਵੀ ਕਾਂਗਰਸੀ ਸਾਬਕਾ ਵਜ਼ੀਰ ਆ ਜਿਹੜੇ ਅੰਦਰ ਗਏ ਆ, ਜੇਲ੍ਹ ਦੀ ਰੋਟੀ ਖਾ ਕੇ ਆਏ ਆ।
ਕਾਲੀਆਂ ਭੇਡਾਂ ਸਾਰੀਆਂ ਪਾਰਟੀਆਂ 'ਚ ਹੁੰਦੀਆਂ।
ਪੰਜਾਬ ਦੀ ਸਿਆਸਤ ਵਿੱਚ ਅੱਜ ਕੱਲ੍ਹ ਬਹੁਤ ਕੁਝ ਵਾਪਰ ਰਿਹਾ ਹੈ। ਲਗਾਤਾਰ ਕੋਈ ਨਾ ਕੋਈ ਅਜਿਹੀ ਤਬਦੀਲੀ ਦੇਖਣ ਨੂੰ ਮਿਲ ਜਾਂਦੀ ਹੈ। ਕਈ ਵਾਰੀ ਲੋਕ ਹੈਰਾਨ ਹੁੰਦੇ ਆ ਕਿ ਇਹ ਕਿਵੇਂ ਹੋ ਸਕਦਾ ਹੈ। ਸੰਭਵ ਵੀ ਹੁੰਦਾ ਹੈ ਤੇ ਬਹੁਤ ਸਾਰਾ ਕੁਝ ਅਸੰਭਵ ਹੁੰਦਾ, ਜਿਹੜਾ ਸੰਭਵ 'ਚ ਬਦਲ ਜਾਂਦਾ ਹੈ, ਉਹ ਹੈ ਰਾਜਨੀਤੀ ਨਾਲ ਹੀ ਜੁੜਿਆ ਸਾਰਾ ਕੁਝ। ਨਵਜੋਤ ਸਿੰਘ ਸਿੱਧੂ ਦੀ ਸਿਆਸਤ ਦੀ ਗੱਲ ਮੈਂ ਕਰ ਰਿਹਾ। ਨਵਜੋਤ ਸਿੰਘ ਸਿੱਧੂ ਦੀਆਂ ਜਿੰਨੀਆਂ ਸਿਆਸੀ ਰੈਲੀਆਂ ਹੁਣ ਤੱਕ ਪਬਲਿਕ ਮੀਟਿੰਗਸ ਹੋ ਰਹੀਆਂ ਨੇ, ਉਸ ਦੇ ਲਈ ਮੁੱਢ ਬੰਨ੍ਹਣ ਵਾਲੇ ਜਿਹੜੇ ਸਾਡੇ ਨਾਲ ਸ਼ਖਸ ਨੇ, ਉਹਨਾਂ ਨਾਲ ਅਸੀਂ ਤੁਹਾਨੂੰ ਰੂਬਰੂ ਕਰਾਵਾਂਗੇ। ਰਾਜਵੀਰ ਸਿੰਘ ਸਿੱਧੂ ਉਰਫ ਰਾਜਾ, ਜਿਨ੍ਹਾਂ ਨੂੰ ਰਾਜਾ ਸਿੱਧੂ ਦੇ ਤੌਰ ਦੇ ਉੱਤੇ ਅਕਸਰ ਜਾਣਿਆ ਜਾਂਦਾ ਹੈ। ਇਹਨਾਂ ਨੇ ਸਹਾਇਕ ਧੰਦਿਆਂ ਦੇ ਵਿੱਚ ਜਿਹੜਾ ਕੁਝ ਕੀਤਾ ਉਹ ਤਾਂ ਆਪਣੇ ਆਪ 'ਚ ਇੱਕ ਮਿਸਾਲ ਹੈ, ਪਰ ਰਾਜਨੀਤੀ ਦੇ ਵਿੱਚ ਦਿਲਚਸਪੀ ਇਹਨਾਂ ਨੂੰ ਅਚਨਚੇਤ ਜਾਗੀ ਹੈ ਜਾਂ ਪਹਿਲਾਂ ਤੋਂ ਸਰਗਰਮ ਨੇ, ਇਹ ਸਾਰੀਆਂ ਗੱਲਾਂ ਕਰਾਂਗੇ। ਔਰ ਰਾਜਨੀਤੀ ਦੇ ਵਿੱਚ ਇਹਨਾਂ ਨੂੰ ਦਿਲਚਸਪੀ ਕਿਵੇਂ ਆਈ ਔਰ ਕਦੋਂ ਤੋਂ ਇਹ ਜੁੜੇ ਹੋਏ ਆ ਰਾਜਨੀਤੀ ਦੇ ਨਾਲ, ਇਹ ਵੀ ਸਾਰੀਆਂ ਗੱਲਾਂ ਕਰਾਂਗੇ। ਮੇਰੇ ਨਾਲ ਨੇ ਰਾਜਾ ਸਿੱਧੂ ਜੀ। ਰਾਜਾ ਜੀ, ਨਵਜੋਤ ਸਿੰਘ ਸਿੱਧੂ ਵਾਲੀ ਰੈਲੀ ਤੁਸੀਂ ਕਰਵਾ ਕੇ ਮਹਿਰਾਜ ਪਿੰਡ ਦੇ ਵਿੱਚ ਐਸੀ ਚਰਚਾ ਛੇੜੀ ਹੈ ਕਿ ਕਾਂਗਰਸ ਵਿੱਚ ਵੀ ਕਾਫੀ ਕੁਛ ਆ ਜਿਹੜੀ ਹਲਚਲ ਮਚ ਗਈ।
ਪਰ ਇੱਕ ਗੱਲ ਦੀ ਸਮਝ ਨਹੀਂ ਆਈ, ਮੇਰਾ ਸਵਾਲ ਹੀ ਪਹਿਲਾਂ ਇਹ ਹੈ, ਸਿਆਸਤ ਦੀਆਂ ਬਹੁਤ ਸਾਰੀਆਂ ਆਪਾਂ ਗੱਲਾਂ ਕਰਨੀਆਂ, ਸਹਾਇਕ ਧੰਦਿਆਂ 'ਚ ਇੱਕ ਚੰਗਾ ਭਲਾ ਰਾਜਾ ਦਾ ਨਾਮ ਹੈ, ਬਹੁਤ ਸਾਰੇ ਨੌਜਵਾਨ ਪੰਜਾਬ ਦੇ ਤੁਹਾਡੇ ਤੋਂ ਸਿੱਖ ਕੇ ਜਾਂਦੇ ਆ ਪ੍ਰਭਾਵਿਤ ਹੋ ਕੇ, ਔਰ ਖੇਤੀ ਸਹਾਇਕ ਧੰਦਿਆਂ ਬਿਨਾਂ ਸੰਭਵ ਵੀ ਨਹੀਂ ਹੈਗੀ, ਵਧੀਆ ਵੀ ਨਹੀਂ, ਸਫਲਤਾ ਵੀ ਨਹੀਂ ਮਿਲਦੀ। ਸਹਾਇਕ ਧੰਦਿਆਂ 'ਚ ਬੜੇ ਸਫਲ ਹੋ ਕੇ ਤੁਸੀਂ ਰਾਜਨੀਤੀ ਵਾਲੇ ਪਾਸੇ ਇੱਕਦਮ ਮੋੜਾ ਕਿਵੇਂ ਕੱਟ ਲਿਆ?
ਪਹਿਲਾਂ ਤਾਂ ਬਾਈ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਅੱਜ ਮੈਨੂੰ ਜੋ ਸਮਝਿਆ ਇਸ ਇੰਟਰਵਿਊ ਦੇ। ਜਿਹੜੀ ਗੱਲ ਤੁਸੀਂ ਸਹਾਇਕ ਧੰਦਾ ਦੀ ਕੀਤੀ, ਹਰ ਇੱਕ ਇਨਸਾਨ ਦਾ ਫਰਜ਼ ਬਣਦਾ ਸਾਡਾ ਪਹਿਲਾ, ਸਾਨੂੰ ਬਾਬੇ ਨਾਨਕ ਤੋਂ ਲੈ ਕੇ ਕਿਰਤ ਨਾਲ ਜੁੜਿਆ ਹੋਇਆ।
ਜੀ।
ਅਸੀਂ ਕਿਰਤ ਨਾਲ ਜੁੜੇ ਹੋਏ ਬੰਦੇ ਹਾਂ ਜੀ। ਮਿਹਨਤ ਕਰਕੇ ਸਹਾਇਕ ਧੰਦਿਆਂ ਦੇ ਵਿੱਚ ਅਸੀਂ ਅੱਜ ਇੱਥੋਂ ਤੱਕ ਪਹੁੰਚੇ ਹਾਂ ਅਤੇ ਮੈਨੂੰ ਖੁਸ਼ੀ ਹੁੰਦੀ ਹੈ ਵੀ ਸਾਨੂੰ ਸਟੇਟ ਲੈਵਲ ਤੋਂ ਲੈ ਕੇ ਅੱਜ ਨੈਸ਼ਨਲ ਪੱਧਰ ਦੇ ਜਿਹੜੇ ਅਵਾਰਡ ਮਿਲੇ ਆ ਇਸ ਵਿੱਚ, ਅਤੇ ਮੈਂ ਮਾਣ ਮਹਿਸੂਸ ਕਰਦਾ ਵੀ ਇਸ ਨਗਰ ਮਹਿਰਾਜ ਦੇ ਜੰਮਪਲ ਹੋ ਗਏ ਅਸੀਂ ਅੱਜ ਸਾਡੇ ਪਿੰਡ ਦਾ ਜਿਹੜਾ ਨਾਂ ਉਹ ਅਸੀਂ ਅੱਜ ਵਰਲਡ ਲੈਵਲ 'ਤੇ ਲੈ ਕੇ ਗਏ ਹਾਂ।
ਜੀ
ਰਹੀ ਗੱਲ ਸਿਆਸਤ ਦੇ ਵਿੱਚ ਤੁਸੀਂ ਜਿਹੜੀ ਗੱਲ ਕੀਤੀ ਹੈ ਬਾਈ ਜੀ, ਜਿਹੜੇ ਸਰਦਾਰ ਨਵਜੋਤ ਸਿੰਘ ਸਿੱਧੂ ਆ ਨਾ, ਮੈਂ ਇਹਨਾਂ ਦਾ ਸ਼ੁਰੂ ਤੋਂ ਹੀ ਫੈਨ ਆ, ਕਿਉਂਕਿ ਉਹ ਇੱਕ ਬਹੁਤ ਸੱਚੇ ਸੁੱਚੇ ਦੇ ਇੱਕ ਇਮਾਨਦਾਰ, ਇੱਕ ਕਿਰਦਾਰ ਵਾਲੇ ਆਦਮੀ ਆ ਜੀ, ਜਿਨ੍ਹਾਂ 'ਤੇ ਅੱਜ ਤੱਕ ਕੋਈ ਮੰਨ ਲਓ ਕੋਈ ਅੱਜ ਤੱਕ ਇੱਕ ਪੈਸੇ ਦਾ ਵੀ ਕਰਪਸ਼ਨ ਦਾ ਜਿਹੜਾ ਇਲਜ਼ਾਮ ਨਹੀਂ ਲੱਗਿਆ।
ਜੀ ਹੂੰ
ਉਹਨਾਂ ਨੇ ਹਮੇਸ਼ਾ ਹੀ ਧੜੱਲੇ ਨਾਲ ਜਿਹੜੀ ਆਪਦੀ ਪੰਜਾਬ ਦੀ ਆਵਾਜ਼ ਨੂੰ ਉਠਾਇਆ ਅਤੇ ਮੈਂ ਸ਼ੁਰੂ ਤੋਂ ਹੀ ਸੱਚੇ ਸੁੱਚੇ ਬੰਦੇ ਦੇ ਅਸੀਂ ਫੈਨ ਆ, ਕਿਉਂਕਿ ਸਾਨੂੰ ਸੰਸਕਾਰ ਹੀ ਇਹੋ ਜਿਹੇ ਮਿਲੇ ਆ। ਅਤੇ ਮੇਰੀ ਜਿਹੜੀ ਰਹੀ ਗੱਲ ਤੁਸੀਂ miraj rally ਦੀ ਗੱਲ ਕਰਦੇ, ਅਸੀਂ ਹਮੇਸ਼ਾ ਹੀ ਇੱਕ ਕਾਂਗਰਸ ਪਰਿਵਾਰ ਦੇ ਨਾਲ, congress party ਨਾਲ ਸਾਡਾ ਪਰਿਵਾਰ ਜਿਹੜਾ ਜੁੜਿਆ ਰਿਹਾ।
ਹੂੰ
ਇੱਕ ਵਰਕਰ ਦੇ ਤੌਰ 'ਤੇ ਅਸੀਂ ਹਮੇਸ਼ਾ ਹੀ ਪਾਰਟੀ ਦੇ ਪ੍ਰੋਗਰਾਮਾਂ ਨੂੰ ਅਸੀਂ ਮੰਨ ਲਓ ਜਿੱਥੇ ਕਿਤੇ ਸਾਡੇ ਡਿਊਟੀ ਲੱਗਦੀ ਸੀ ਅਸੀਂ ਨਿਭਾਈ ਹੈ।
ਤੁਸੀਂ ਕਿਹਾ ਵੀ ਪਾਰਟੀ ਦੇ ਲਈ ਅਸੀਂ ਸ਼ੁਰੂ ਤੋਂ ਜਿਹੜੀ ਮਦਦ ਕੀਤੀ ਹੈ, ਡਿਊਟੀ ਜਿਹੜੀ ਲੱਗੀ ਸੀ ਉਹ ਨਿਭਾਉਂਦੇ ਰਹੇ ਹਾਂ, ਪਰ ਪਹਿਲਾਂ ਐਵੇਂ ਚਰਚਾ 'ਚ ਤੁਸੀਂ ਕਿਉਂ ਨਹੀਂ ਆਏ ਸਿਆਸੀ ਰੈਲੀਆਂ ਕਰਾਉਣ ਦੇ? ਜਿਵੇਂ ਨਵਜੋਤ ਸਿੰਘ ਸਿੱਧੂ ਦੀ ਮਹਿਰਾਜ ਵਾਲੀ ਰੈਲੀ ਨੇ ਤੇ ਕਾਂਗਰਸ ਨੂੰ ਹਿਲਾ ਕੇ ਰੱਖਤਾ, ਬਾਕੀਆਂ ਨੇ ਤੇ ਘਬਰਾਹਟ ਚ ਆਉਣਾ ਹੀ ਸੀ।
ਨਹੀਂ ਜੀ, ਜਿਹੜੇ ਸਰਦਾਰ ਨਵਜੋਤ ਸਿੰਘ ਸਿੱਧੂ ਆ ਉਹ ਬਹੁਤ ਵੱਡੇ ਚਿਹਰੇ ਆ, ਪਰ ਜਿਹੜੀ ਗੱਲ ਪਹਿਲਾਂ ਚਰਚਾ ਦੀ, ਪਰ ਮੈਂ ਤੁਹਾਨੂੰ ਇੱਕ ਗੱਲ ਦੱਸ ਰਿਹਾ ਵੀ ਆਹ ਮੇਰੇ ਕੋਲ ਇੱਕ ਰਿਕਾਰਡ ਪਿਆ 17 ਵਾਲੀ ਇਲੈਕਸ਼ਨ ਵੇਲੇ ਦੀ ਤੁਹਾਨੂੰ ਗੱਲ ਕਰਦਾ ਰਿਹਾ, ਜਿਹੜੇ ਇੱਥੋਂ ਦੇ ਵਜ਼ੀਰ ਰਹੇ ਆ, ਮੰਤਰੀ ਰਹੇ ਆ, ਵੱਡੇ ਵੱਡੇ ਅਹੁਦਿਆਂ 'ਤੇ ਰਹੇ ਆ।
ਜੀ ਜੀ ਹੂੰ
ਮੈਂ ਆਹ ਉਸ ਟਾਈਮ ਦੇ ਮੇਰੇ ਇੱਥੋਂ ਦੀਆਂ ਜਿਹੜੀਆਂ ਆਹ ਫੋਟੋਆਂ ਹੈਗੀਆਂ ਗੀਆਂ, ਇਹ ਮੇਰੇ ਫਾਰਮ ਹਾਊਸ ਦੀਆਂ, ਅਤੇ ਅਸੀਂ ਉਸ ਟਾਈਮ 'ਤੇ ਵੀ ਆਹ ਇੱਕ ਮੈਂ ਬਹੁਤ ਵੱਡਾ ਪ੍ਰੋਗਰਾਮ ਉਸ ਵਜ਼ੀਰ ਦੀ ਖਾਤਰ ਕਾਂਗਰਸ ਪਾਰਟੀ ਲਈ ਇਸ ਫਾਰਮ ਹਾਊਸ 'ਤੇ ਰੱਖਿਆ ਸੀ, ਕਿਉਂਕਿ ਸਾਡਾ ਇਸ ਇਲਾਕੇ ਦੇ ਵਿੱਚ ਪਰਮਾਤਮਾ ਦੀ ਕਿਰਪਾ ਨਾਲ ਅਸੀਂ ਹਮੇਸ਼ਾ ਸੱਚ ਦੀ ਜਿਹੜੀ ਰਾਜਨੀਤੀ ਕੀਤੀ ਹੈ।
ਜੀ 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 ਹੂੰ ਹੂੰ
ਹਜ਼ਾਰਾਂ ਬੰਦੇ ਜਿਹੜੇ ਅਸੀਂ ਇੱਥੋਂ ਜੋੜੇ ਆ। ਅਤੇ ਮੇਰੇ ਦਾਦਾ ਜੀ ਸਰਦਾਰ ਰੂਪ ਸਿੰਘ ਕਾਂਗਰਸ ਪਾਰਟੀ ਦੇ ਲਈ 1970 ਦੀ ਆਹ ਫੋਟੋ ਆ ਜੀ, ਇਹ ਮੇਰੇ ਦਾਦਾ ਸਰਦਾਰ ਰੂਪ ਸਿੰਘ ਜੀ ਆ।
ਹੂੰ ਜੀ ਜੀ ਜੀ
ਇਹ 1970 ਦੇ ਵਿੱਚ ਕਾਂਗਰਸ ਮੰਡਲ ਦੇ ਪ੍ਰਧਾਨ ਰਹੇ ਆ।
ਜੀ ਹੂੰ
ਸਾਨੂੰ ਜਿਹੜੀ ਗੁੜ੍ਹਤੀ ਹੈ ਕਾਂਗਰਸ ਪਾਰਟੀ ਮੰਨ ਲਓ ਪਰਿਵਾਰ 'ਚ ਪਹਿਲਾਂ ਤੋਂ ਦਾਦਾ ਜੀ ਤੋਂ ਵੇਲੇ ਮਿਲੀ ਹੋਈ ਹੈ।
ਹੂੰ
ਅਸੀਂ ਸਾਡੇ ਦਾਦਾ ਜੀ ਦੇ ਜਿਹੜੇ ਪ੍ਰੋਗਰਾਮ ਨੂੰ ਅਸੀਂ ਹੁਣ ਸਾਡੀ ਜਿਹੜੀ ਡਿਊਟੀ ਹੈ ਸਿੱਧੂ ਸਾਹਿਬ ਦੀ ਜਿਹੜੀ ਪਾਰਖੂ ਅੱਖ ਆ, ਮੈਂ ਕਹਿੰਦਾ ਇੱਕ ਐਡੇ ਵੱਡੇ ਸਾਥ ਦੇਣਾ, ਉਹਨਾਂ ਨੇ ਮੈਨੂੰ ਘਰੇ ਆ ਕੇ ਕਿਹਾ ਬੇਟਾ ਵੀ ਅੱਜ ਲੋੜ ਆ ਪੰਜਾਬ ਨੂੰ ਚੰਗੇ ਬੰਦਿਆਂ ਦੀ, ਤੁਸੀਂ ਮੇਰਾ ਸਾਥ ਦਿਓ।
ਹੂੰ ਹੂੰ ਹੂੰ
ਮੈਂ ਵੀ ਹਮੇਸ਼ਾ ਮੈਂ ਅਹੁਦਿਆਂ ਦੇ ਕਰਕੇ ਨਹੀਂ ਕਦੇ ਮੂਹਰੇ ਲੱਗਿਆ, ਮੈਂ ਸੱਚ ਨੂੰ ਘਰ ਘਰ ਤੱਕ ਪਹੁੰਚਾਉਣਾ ਚਾਹੁੰਦਾ।
ਹੂੰ ਹੂੰ
ਅਤੇ ਮੇਰਾ ਜਿਹੜਾ ਏਜੰਡਾ ਇਹੀ ਹੈ ਵੀ ਮੈਂ ਪੰਜਾਬ ਨੂੰ ਉਹ ਪੰਜਾਬ ਦੇਖਣਾ ਚਾਹੁੰਦਾ ਵੀ ਜਿਹੜਾ ਮਹਾਰਾਜਾ ਰਣਜੀਤ ਸਿੰਘ ਵੇਲੇ ਲੋਕ ਕਿੰਨੇ ਖੁਸ਼ਹਾਲ ਸੀ, ਆਪਣੀ ਸਿੱਖਾਂ ਦੀ ਕਿੰਨੀ ਆਬਾਦੀ ਕਿੰਨੀ ਕੁ ਸੀਗੀ, ਪਰ ਉਦੋਂ ਹਰ ਇੱਕ ਬੰਦਾ ਮੰਨ ਲਓ ਖੁਸ਼ ਸੀਗਾ। ਤੇ ਮੇਰੀ ਸੋਚ ਇਹ ਹੈ ਵੀ ਮੈਂ ਉਸ ਤਰ੍ਹਾਂ ਦਾ ਰਾਜ ਆ ਜਿਹੜਾ ਚੰਗੇ ਬੰਦਿਆਂ ਨੂੰ ਅੱਗੇ ਲਿਆ ਕੇ ਦੇਣਾ ਚਾਹੁੰਦਾ, ਤੁਸੀਂ ਮੇਰਾ ਸਾਥ ਦਿਓ। ਸਿੱਧੂ ਸਾਹਿਬ ਨੇ ਸਾਡੀ ਡਿਊਟੀ ਲਾਈ ਹੈ। ਅੱਛਾ, ਉਦੋਂ ਬਾਅਦ ਜਿਹੜਾ ਪ੍ਰੋਗਰਾਮ ਬਣਿਆ, ਉਹਨਾਂ ਨੇ ਇੱਕ ਇਹ ਕਿਹਾ ਵੀ ਸਿੱਧੂ ਜਿਹੜਾ ਸਾਡਾ ਗੋਤ ਆ ਨਾ, ਸਾਡੇ ਮਹਿਰਾਜ ਪਿੰਡ ਤੋਂ ਤਾਂ ਮੁੱਢ ਚੱਲਦਾ ਸਿੱਧੂ ਸਾਹਿਬ ਦਾ ਅਚਨਚੇਤ ਪ੍ਰੋਗਰਾਮ ਬਣਿਆ ਵੀ ਮੈਂ ਇੱਥੋਂ ਮੱਥਾ ਟੇਕ ਕੇ ਜਿਹੜੀ ਸ਼ੁਰੂਆਤ ਕਰਨ ਲੱਗਿਆ, ਤੇ ਅਸੀਂ ਉਹਨਾਂ ਨੂੰ ਬੇਨਤੀ ਕੀਤੀ ਵੀ ਅਸੀਂ ਕਾਂਗਰਸ ਪਾਰਟੀ ਦਾ ਜੀ ਅਸੀਂ ਚਾਹੁੰਦੇ ਹਾਂ ਵੀ ਉਹਦੇ ਵੱਡਾ ਪ੍ਰੋਗਰਾਮ ਕਰੀਏ।
ਜੀ।
ਸਰਦਾਰ ਰਾਹੁਲ ਗਾਂਧੀ, ਜਿਵੇਂ ਆਪਣੇ ਸਿੱਧੂ ਸਾਹਿਬ ਦੀ ਸੋਚ ਆ, ਉਸੇ ਤਰ੍ਹਾਂ ਸ੍ਰੀ ਰਾਹੁਲ ਗਾਂਧੀ ਜੀ ਦੀ ਸੋਚ ਆ ਜੀ। ਉਹ ਵੀ ਕਾਂਗਰਸ, ਉਹਨਾਂ ਦੀ ਚੰਗੀਆਂ ਨੀਤੀਆਂ, ਅਸੀਂ ਚਾਹੁੰਦੇ ਵੀ ਉਹਨਾਂ ਦੀ ਵੀ ਨੀਤੀਆਂ ਆਪਾਂ ਘਰ ਪਰ ਜਾ ਇੱਕ ਵੱਡਾ ਫੰਕਸ਼ਨ ਕਰੀਏ।
ਤੇ ਨਵਜੋਤ ਸਿੰਘ ਸਿੱਧੂ ਦੀ ਮਹਿਰਾਜ ਵਾਲੀ ਰੈਲੀ ਜਿੱਥੋਂ ਮੁੱਢ ਵੱਜਿਆ, ਅੱਗੇ ਰੈਲੀਆਂ ਹੀ ਰੈਲੀਆਂ ਹੁੰਦੀਆਂ ਜਾ ਰਹੀਆਂ ਪੰਜਾਬ 'ਚ, ਉਹਦੀ ਇੱਕ ਗੱਲ ਮੈਨੂੰ ਦੱਸੋ, ਬਹੁਤ ਸਾਰੇ ਲੋਕਾਂ ਦੇ ਮਨ ਦਾ ਸਵਾਲ ਹੋ ਸਕਦਾ ਕਿ ਉਹਨਾਂ ਨੂੰ ਇਨਵਾਈਟ ਤੁਸੀਂ ਮਹਿਰਾਜ ਪਿੰਡ 'ਚ ਕੀਤਾ ਕਿ ਉਹ ਤੁਹਾਡੇ ਕੋਲ ਚੱਲ ਕੇ ਆਏ ਕਿ ਨਹੀਂ ਅਸੀਂ ਇਸ ਰਾਹ ਤੇ ਚੱਲਣਾ?
ਨਹੀਂ ਨਹੀਂ ਜੀ, ਉਹਨਾਂ ਨੂੰ ਇਨਵਾਈਟ ਅਸੀਂ ਖੁਦ ਕਰਕੇ ਆਏ ਜਾ ਕੇ ਜੀ। ਮੇਰੇ ਨਾਲ ਸਾਡੇ ਇਲਾਕੇ ਦੇ ਸਰਪੰਚ, ਇੱਥੋਂ ਦੇ ਨੰਬਰਦਾਰ, ਇੱਥੋਂ ਦੇ ਮੋਹਤਬਾਰ ਵਿਅਕਤੀ ਜਿਹੜੇ ਕਾਂਗਰਸ ਪਾਰਟੀ ਨਾਲ ਜੁੜੇ ਹੋਏ ਪੁਰਾਣੇ ਜਿਹੜੇ ਰਾਹੁਲ ਗਾਂਧੀ ਦੀ ਸੋਚ ਨਾਲ ਜੁੜੇ ਹੋਏ ਆ ਜੀ, ਉਹ ਬੰਦੇ ਅਸੀਂ ਖੁਦ ਚੱਲ ਕੇ ਸਿੱਧੂ ਸਾਹਿਬ ਨੂੰ ਅਸੀਂ ਜਾ ਕੇ ਅਸੀਂ ਇਨਵਾਈਟ ਕਰਕੇ ਆਏ ਹਾਂ।
ਜੀ,
ਸਿੱਧੂ ਸਾਹਿਬ, ਤੁਸੀਂ ਸਾਡੇ ਪਿੰਡ ਮੱਥਾ ਟੇਕਣ ਵਾਸਤੇ ਨਹੀਂ ਇਕੱਲਾ ਆਉਣਾ, ਅਸੀਂ ਇੱਕ ਵੱਡਾ ਫੰਕਸ਼ਨ ਕਰਨਾ ਚਾਹੁੰਦੇ ਹਾਂ, ਜਿਹੜੇ ਨੂੰ ਆਮ ਤੁਸੀਂ ਰੈਲੀ ਦਾ ਰੂਪ ਕਹਿ ਰਹੇ ਹੋ, ਰੈਲੀ ਦਾ ਰੂਪ ਧਾਰ ਗਿਆ ਉਹ, ਪਰ ਉਹਦੇ ਵਿੱਚ ਹਜ਼ਾਰਾਂ ਦੀ ਗਿਣਤੀ ਜਿਹੜੇ ਲੋਕ ਪੁੱਜੇ ਆ, ਉਹਨਾਂ ਨੇ ਇੱਕ ਸਾਬਤ ਕਰਤਾ ਲੋਕ ਚਾਹੁੰਦੇ ਆ ਵੀ ਇੱਕ ਸੱਚਾ ਸੁੱਚਾ ਜਿਹੜਾ ਇਨਸਾਨ ਆ। ਇਹ ਕਾਂਗਰਸ ਪਾਰਟੀ ਦੀ ਸੋਚ ਰਹੀ ਹੈ। ਸ੍ਰੀ ਰਾਹੁਲ ਗਾਂਧੀ ਜੀ ਦਾ ਸੁਨੇਹਾ, ਉਹ ਹਮੇਸ਼ਾ ਹੀ ਉਹ ਚਾਹੁੰਦੇ ਆ ਵੀ ਕਾਂਗਰਸ ਪਾਰਟੀ ਦਾ ਜਦੋਂ ਵੀ ਰਾਜ ਆਇਆ, ਉਦੋਂ ਹਰ ਇੱਕ ਵਪਾਰੀ ਵਰਗ, ਉਹਨਾਂ ਨੇ ਕਦੇ ਝੂਠ ਦੀ ਰਾਜਨੀਤੀ ਨਹੀਂ ਕੀਤੀ। ਉਹ ਚਾਹੁੰਦੇ ਆ ਵੀ ਮੰਨ ਲਓ ਚੰਗੇ ਬੰਦੇ ਆ ਜਿਹੜੇ ਹਮੇਸ਼ਾ ਹੀ ਜਿਹੜੇ ਪਿੱਛੇ ਰਹਿ ਕੇ ਰਾਜਨੀਤੀ, ਉਹ ਅੱਗੇ ਆਉਣ। ਉਸ ਦਿਨ ਸਿੱਧੂ ਸਾਹਿਬ ਦੇ ਪ੍ਰੋਗਰਾਮ ਦੇ ਵਿੱਚ ਉਹ ਬੰਦੇ ਆਏ ਆ ਜਿਹੜੇ ਹਮੇਸ਼ਾ ਹੀ ਜਦੋਂ ਲੋਕ ਕਈ ਜਿੱਤ ਜਾਂਦੇ ਆ ਤੇ ਉਹ ਬੰਦੇ ਪਿੱਛੇ ਹੋ ਜਾਂਦੇ ਸੀ, ਤੇ ਉਹ ਆਪਦੇ ਇੱਕ ਜੁਮਲੇ ਨੂੰ ਮੂਹਰੇ ਲਿਆਉਂਦੇ, ਜਿਨ੍ਹਾਂ ਉਹ ਲੋਕਾਂ ਨੂੰ ਉਹ ਆਪਦੇ ਇੱਕ ਪਰਿਵਾਰ ਨੂੰ ਪਾਲਣ ਲਈ, ਕਰਪਸ਼ਨ ਕਰਨ ਲਈ ਉਹ ਅੱਗੇ ਆ ਜਾਂਦੇ ਆ। ਪਰ ਲੋਕ ਬਹੁਤ ਸਿਆਣੇ ਆ ਜੀ। ਉਸ ਦਿਨ ਸਾਡੇ ਲੋਕਾਂ ਨੇ ਕਿਹਾ ਵੀ ਇੱਥੇ ਉਹ ਲੀਡਰ ਨਹੀਂ ਆਉਣੇ ਚਾਹੀਦੇ ਜਿਹੜੇ ਨੇ ਪੰਜਾਬ ਨੂੰ ਲੁੱਟਿਆ।
ਜਿਹੜਾ ਪਿਆਰ ਤੁਹਾਡਾ ਨਵਜੋਤ ਸਿੰਘ ਸਿੱਧੂ ਨਾਲ ਦਿਖ ਰਿਹਾ, ਕਦੇ ਕੈਪਟਨ ਅਮਰਿੰਦਰ ਸਿੰਘ ਨਾਲ ਕਿਉਂ ਨਹੀਂ ਮਹਿਰਾਜ ਚ ਚਰਚਾ ਚ ਆਇਆ? ਕਿਉਂਕਿ ਕੈਪਟਨ ਅਮਰਿੰਦਰ ਸਿੰਘ ਦਾ ਤਾਂ ਪਿਛੋਕੜ ਹੀ ਮਹਿਰਾਜ ਨਾਲ ਜੁੜਿਆ।
ਕਿਉਂ ਨਹੀਂ ਬਾਈ ਜੀ, ਕੈਪਟਨ ਸਾਹਿਬ ਦੇ ਨਾਲ ਕਿਸੇ ਟਾਈਮ ਤੇ ਸਾਡਾ ਪੂਰੇ ਦਾ ਪੂਰਾ ਪਿੰਡ ਖੜਾ ਸੀ, ਪਰ ਹਮੇਸ਼ਾ ਹੀ ਬੰਦੇ ਦਾ ਪਤਾ ਤਾਕਤ ਚ ਆ ਕੇ ਲੱਗਦਾ, ਜਦੋਂ ਉਹਦੇ ਕੋਲ ਪਾਵਰ ਆ ਜਾਂਦੀ ਉਦੋਂ ਦਾ ਪਤਾ ਲੱਗਦਾ। ਕੈਪਟਨ ਸਾਹਿਬ ਨੇ ਮਗਰਲੇ ਜਿਹੜੀ ਸਰਕਾਰ ਦੇ ਵਿੱਚ ਸਾਡੇ ਇਸ ਨਗਰ ਨੂੰ ਅੱਖੋਂ ਪਰੋਖੇ ਕਰੀ ਰੱਖਿਆ ਜੀ।
17 ਤੋਂ 22 ਦਾ ਜਿੰਨਾ ਵੀ 4.5 ਸਾਲ ਦਾ ਉਹਨਾਂ ਦਾ ਸਮਾਂ ਸੀ, ਗੇੜਾ ਲੱਗਿਆ ਮਹਿਰਾਜ ਦਾ?
ਬਾਈ ਜੀ, ਸ਼ੁਰੂ ਦੇ ਵਿੱਚ ਇੱਕ ਵਾਰ ਕੈਪਟਨ ਸਾਹਿਬ ਆਏ ਆ ਜਦੋਂ ਉਹਨਾਂ ਨੇ ਇਲੈਕਸ਼ਨ ਜਿੱਤੀ ਸੀ ਤੇ ਬੜੇ ਵੱਡੇ ਪ੍ਰੋਜੈਕਟ ਉਹ ਐਲਾਨ ਵੀ ਕਰਕੇ ਆ, ਪਰ ਉਦੋਂ ਬਾਅਦ ਪਿੰਡ ਨੂੰ ਬਹੁਤ ਅੱਖੋਂ ਪਰੋਖੇ।
ਜੀ,
ਸਾਡੇ ਪਿੰਡ ਦੀ ਅੱਜ ਪੰਜਾਬ ਦਾ ਵੱਡਾ ਪਿੰਡ ਆ, ਬਹੁਤ ਮਾੜੇ ਹਾਲਾਤ ਆ। ਜੇ ਤੁਹਾਨੂੰ ਮੈਂ ਪਿੰਡ ਦਾ ਗੇੜਾ ਦਵਾ ਦਿਆਂ, ਸਾਡੇ ਪਿੰਡ ਦੇ ਧਰਨੇ ਵੀ ਅਸੀਂ ਹਾਈਵੇ ਜਾਮ ਕਰੀ ਰੱਖਿਆ। ਸਾਡੇ ਪਿੰਡ ਦੀ ਜੇ ਫਿਰਨੀ ਤੋਂ ਤੁਸੀਂ ਗੇੜਾ ਨਹੀਂ ਦੇ ਸਕਦੇ। ਮਹਾਰਾਜ ਪਿੰਡ ਦਾ ਇੱਥੋਂ ਦੇ ਜਿਹੜੇ ਲੀਡਰ ਬਣੇ ਆ, ਜਿਹੜੇ ਵਜ਼ੀਰੀਆਂ ਦਾ ਆਨੰਦ ਮਾਣਿਆ, ਉਹਨਾਂ ਨੇ ਸਿਵਾਏ ਆਪਦੇ ਵਿਕਾਸ ਤੋਂ, ਸਿਵਾਏ ਆਪਦੇ ਪਰਿਵਾਰ ਦੇ ਵਿਕਾਸ ਤੋਂ ਸਿਵਾਏ ਉਹਨਾਂ ਨੇ ਕੱਖ ਨਹੀਂ ਕਰਿਆ ਪਿੰਡ ਦਾ ਜੀ। ਅੱਜ ਤੁਸੀਂ, ਮੈਂ ਨਹੀਂ ਕਹਿੰਦਾ, ਸਾਡੇ ਪਿੰਡ 'ਚ ਤੁਸੀਂ ਖੁਦ ਜਾ ਕੇ ਦੇਖੋ, ਲੋਕ ਕੈਪਟਨ ਸਾਹਿਬ ਦਾ ਬਹੁਤ ਸਤਿਕਾਰ ਕਰਦੇ ਸੀ, ਕਿਉਂਕਿ ਉਹ ਚਾਹੁੰਦੇ ਸੀ ਵੀ ਸਾਡੇ ਪਿੰਡ ਦਾ ਜਿਹੜਾ ਮੁੱਖ ਮੰਤਰੀ ਮੈਂ ਪੰਜਾਬ ਦਾ ਬਣਿਆ ਸਾਡੇ ਪਿੰਡ ਦਾ। ਪਰ ਪਤਾ ਨਹੀਂ ਕੀ ਕਾਰਨ ਉਹ ਸਿਸਮਾ ਫਾਰਮ ਤੋਂ ਬਾਹਰ ਨਿਕਲੇ ਨਹੀਂ ਹੈਗੇ ਜੀ।
ਤੇ ਇਸ ਕਰਕੇ ਜਿਹੜੇ ਸਾਡੇ ਲੋਕਾਂ ਦੀ ਬੜੀ ਵੱਡੀ ਨਾਰਾਜ਼ਗੀ ਉਹਨਾਂ 22 ਦੇ ਵਿੱਚ ਸਾਹਮਣੇ ਸਾਨੂੰ ਆਈ ਹੈ ਜੀ। ਇਸ ਕਰਕੇ ਜਿਹੜੇ ਲੋਕ ਸਾਡੇ ਨਾਰਾਜ਼ ਹੋਏ, ਅੱਜ ਘਰੇ ਬੈਠੇ ਸੀ। ਹੁਣ ਸਿੱਧੂ ਸਾਹਿਬ ਇੱਕ ਲੋਕ ਆਸ ਰੱਖਦੇ ਵੀ ਇੱਕ ਸੱਚਾ ਸੁੱਚਾ ਤੇ ਇਮਾਨਦਾਰ ਆਗੂ।
ਟਕਸਾਲੀ ਕਾਂਗਰਸੀ ਤੁਸੀਂ ਆਪਣੇ ਆਪ ਨੂੰ ਦੱਸਿਆ ਕਿ ਤੁਹਾਡੇ ਬਜ਼ੁਰਗਾਂ ਤੋਂ ਲੈ ਕੇ ਤੁਹਾਡੀ ਪੀੜ੍ਹੀ ਤੱਕ ਸਾਰੇ ਕਾਂਗਰਸ ਨਾਲ ਜੁੜੇ ਰਹੇ, ਕਿਤੇ ਟੁੱਟੇ ਨਹੀਂ, ਕਦੇ ਪਾਸਾ ਨਹੀਂ ਪਲਟਿਆ ਸੱਤਾ ਨੂੰ ਵੇਖ ਕੇ, ਚਾਹੇ ਸੱਤਾ ਵਿੱਚ ਸ਼੍ਰੋਮਣੀ ਅਕਾਲੀ ਦਲ ਰਹੀ ਹੋਵੇ, BJP ਰਹੀ ਹੋਵੇ, ਕਾਂਗਰਸ ਰਹੀ ਹੋਵੇ, ਤੁਸੀਂ ਹਮੇਸ਼ਾ ਕਾਂਗਰਸੀ ਰਹੇ। ਇੱਕ ਗੱਲ ਇੱਥੇ ਆ ਕੇ, ਇਸ ਮੋੜ ਤੇ ਆ ਕੇ ਜਦੋਂ ਤੁਸੀਂ ਨਵਜੋਤ ਸਿੰਘ ਸਿੱਧੂ ਦਾ ਸਾਥ ਦੇ ਦਿੱਤਾ, ਕਾਂਗਰਸ ਦੇ ਅੰਦਰ ਵੀ ਤੁਸੀਂ ਵੀ ਜਾਣਦੇ ਹੋ ਬਖੂਬੀ ਕਈ ਕਾਂਗਰਸੀਆਂ ਦੀ ਹਲਚਲ ਪੈਦਾ ਹੋ ਗਈ, ਉਹਨਾਂ ਨੂੰ ਘਬਰਾਹਟ ਚ ਆ ਗਏ। ਉਹਨਾਂ ਨੇ ਨਹੀਂ ਤੁਹਾਡੇ ਤੇ ਕਦੇ ਦਬਾਅ ਬਣਾਇਆ ਕਿ ਯਾਰ ਤੂੰ ਜਿੰਨਾ ਕੋਲ ਅਹੁਦੇ ਹੈ ਤੁਸੀਂ ਉਹਨਾਂ ਦੀ ਗੱਲ ਕਿਉਂ ਨਹੀਂ ਮੰਨਦੇ, ਤੁਸੀਂ ਹੋਰ ਪਾਸੇ ਤੁਰ ਪਏ?
ਬਾਈ ਜੀ ਵੇਖੋ ਕਿੱਡੀ ਮਾੜੀ ਗੱਲ ਆ, ਕਿੱਡੇ ਦੁੱਖ ਦੀ ਗੱਲ ਆ, ਕੀ ਅਸੀਂ ਕਾਂਗਰਸੀ ਨਹੀਂ ਹੈਗੇ? ਸਾਡਾ, ਮੈਂ ਖੁਦ ਦੱਸ ਰਿਹਾ, ਦਾਦਾ ਜੀ ਤੋਂ ਲੈ ਕੇ ਅਸੀਂ ਕਾਂਗਰਸ ਪਾਰਟੀ ਨਾਲ ਖੜੇ ਰਹੇ ਹਾਂ। ਅੱਜ ਸਿੱਧੂ ਸਾਹਿਬ ਜੇ ਕਾਂਗਰਸ ਪਾਰਟੀ ਦੇ ਜਿਹੜੇ ਵਰਕਰ ਆ ਉਹਨਾਂ ਨੂੰ ਘਰੇ ਬੈਠਣ ਨੂੰ ਬਾਂਹ ਫੜ ਕੇ ਅੱਜ ਕਾਂਗਰਸ ਪਾਰਟੀ ਬਾਹਰ ਇੱਕ ਲੈ ਕੇ ਆਉਂਦੇ ਕੱਢ ਕੇ, ਅੱਜ ਹਜ਼ਾਰਾਂ ਦੀ ਗਿਣਤੀ 'ਚ ਲੋਕ ਉੱਥੇ ਪਹੁੰਚ ਰਹੇ ਆ। ਇਹਨਾਂ ਨੂੰ ਤਾਂ ਸਮਾਂ ਦੀ ਖੁਸ਼ ਹੋਣਾ ਚਾਹੀਦਾ ਸੀ। ਪਰ ਮੈਨੂੰ ਇੱਕ ਗੱਲ ਜਿੰਨੀ ਕਿ ਮੈਂ ਕਹਿੰਦਾ ਵੀ ਹਮੇਸ਼ਾ ਹੀ ਜਦੋਂ ਕੋਈ ਬੰਦਾ ਤਕੜਾ ਹੁੰਦਾ ਤਾਂ ਉਹਦਾ ਵਿਰੋਧ ਤਾਂ ਸ਼ੁਰੂ ਹੁੰਦੀ ਹੈ, ਪਰ ਉਹਨਾਂ ਨੂੰ ਇਹ ਲੱਗ ਰਿਹਾ ਵੀ ਕਿਤੇ ਨਾ ਕਿਤੇ ਉਹਨਾਂ ਦੀ ਜਿਹੜੀ ਮੰਨ ਲਓ, ਕਿਉਂਕਿ ਉਹਨਾਂ ਤੋਂ ਲੋਕ ਪਤਾ ਨਹੀਂ ਨਾਰਾਜ਼ ਆ, ਕਿਉਂਕਿ ਉਹਨਾਂ ਤੋਂ ਇਕੱਠ ਨਹੀਂ ਹੋ ਰਿਹਾ। ਸਿੱਧੂ ਸਾਹਿਬ ਦੇ ਲੋਕ ਭਾਸ਼ਣ ਸੁਣਨ ਲਈ ਆਪ ਮੁਹਾਰੇ ਪਹੁੰਚਦੇ ਆ।
ਜੀ।
ਸਾਡੇ ਪ੍ਰੈਜ਼ੀਡੈਂਟ ਜਿਹੜੇ ਕਾਂਗਰਸ ਦੇ ਰਹੇ ਆ, ਮੈਂ ਹੈਰਾਨ ਆ, ਸਾਨੂੰ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ, ਕਿੱਥੇ ਤਾਂ ਸਾਨੂੰ ਉਹਨਾਂ ਨੇ ਐਪਰੀਸ਼ੀਏਟ ਕਰਨਾ ਸੀ, ਖੁਸ਼ ਹੋਣਾ ਸੀ ਵੀ ਕਾਂਗਰਸ ਪਾਰਟੀ ਨੂੰ ਤਕੜਾ ਕਰਨੀ।
ਜੀ।
ਸਿੱਧੂ ਸਾਹਿਬ ਹਮੇਸ਼ਾ ਹੀ, ਕੀ ਉਹ ਕਾਂਗਰਸ ਦੀ ਗੱਲ ਨਹੀਂ ਕਰਦੇ? ਕੀ ਜਿਹੜੀਆਂ ਸਿੱਧੂ ਸਾਹਿਬ ਇਕੱਠ ਕਰ ਰਹੇ ਉਹ ਕਾਂਗਰਸ ਦੇ ਉਹਦੇ ਝੰਡੇ ਹੇਠ ਨਹੀਂ ਹੋ ਰਹੇ?
ਪਰ ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ ਬਾਜਵਾ ਦਾ ਉਹ ਬਿਆਨ ਵੀ ਕਾਫੀ ਚਰਚਾ 'ਚ ਆ ਗਿਆ, ਕਹਿੰਦੇ ਨਵਜੋਤ ਸਿੰਘ ਸਿੱਧੂ ਆਪਣੀ ਪਾਰਟੀ ਵੱਲੋਂ ਦਿੱਤੀ ਗਈ ਕਾਲ ਦੇ ਸਟੇਜ ਤੇ ਕਿਉਂ ਨਹੀਂ ਆਉਂਦੇ, ਅਸੀਂ ਤਾਂ ਉਹਨਾਂ ਨੂੰ ਸੱਦਾ ਦਿੰਨੇ ਹਾਂ, ਆਓ ਧਰਨੇ 'ਚ ਬੈਠੋ। ਉਹ ਨਾਲ ਇੱਕ ਗੱਲ ਹੋਰ ਕਹਿੰਦੇ ਆ, ਕਹਿੰਦੇ ਵੱਖਰਾ ਸਿਆਸੀ ਅਖਾੜਾ ਲਾ ਕੇ ਥੋੜਾ ਗੱਲ ਬਣਨੀ।
ਬਿਲਕੁਲ ਗਲਤ ਆ ਬਾਈ ਜੀ। ਸਿੱਧੂ ਸਾਹਿਬ ਤਾਂ ਕਹਿੰਦੇ ਆ ਤੁਸੀਂ ਕਿਸੇ ਦੀ ਖਿੱਚੀ ਲਕੀਰ ਨੂੰ ਢਾਓ ਨਾ, ਤੁਸੀਂ ਵੱਡੀ ਖਿੱਚੋ। ਹਮੇਸ਼ਾ ਹੀ ਇਹ ਗੱਲ ਆ। ਸਿੱਧੂ ਸਾਹਿਬ ਤਾਂ ਕਹਿੰਦੇ ਆ ਤੁਸੀਂ ਮੈਥੋਂ ਵੱਡੇ ਇਕੱਠ ਕਰੋ, ਮੈਂ ਉੱਥੇ ਪਹੁੰਚਦਾ। ਪਰ ਪਤਾ ਨਹੀਂ ਕਿਉਂ ਸਿੱਧੂ ਸਾਹਿਬ ਨੂੰ ਉਹ ਜਦੋਂ ਸਿੱਧੂ ਸਾਹਿਬ ਉੱਥੇ ਵਗ ਜਾਂਦੇ ਆ, ਉਹਨਾਂ ਦੇ ਮਨ ਦੇ ਵਿੱਚ ਇੱਕ ਡਰ ਵੜ ਜਾਂਦਾ ਵੀ ਸਿੱਧੂ ਸਾਹਿਬ ਨੂੰ ਲੋਕ ਸੁਣਨ ਲਈ ਖੜੇ ਹੁੰਦੇ ਆ, ਉਹਨਾਂ ਨੂੰ ਸੁਣਿਆ ਨਹੀਂ ਜਾਂਦਾ ਉੱਥੇ। ਇਸ ਕਰਕੇ ਉਹ ਸਿੱਧੂ ਸਾਹਿਬ ਦਾ ਵਿਰੋਧ ਕਰ ਰਹੇ ਆ। ਪਰ ਦੁੱਖ ਦੀ ਗੱਲ ਇੱਕ ਮੈਂ ਤੁਹਾਨੂੰ ਦੱਸ ਰਿਹਾ ਵੀ ਸਾਡੇ ਪ੍ਰੈਜ਼ੀਡੈਂਟ ਐਡੇ ਵੱਡੇ ਅਹੁਦਿਆਂ ਤੇ ਉਹਨਾਂ ਨੂੰ ਇਹ ਗੱਲ ਨਹੀਂ ਕਹਿਣੀ ਸ਼ੋਭਾ ਦਿੰਦੀ। ਕੀ ਅਸੀਂ, ਮੈਂ ਤੁਹਾਨੂੰ ਦੱਸ ਰਿਹਾ ਵੀ ਅਸੀਂ 1970 ਤੋਂ ਲੈ ਕੇ ਕਾਂਗਰਸੀ ਆ। ਵੱਖਰੇ ਅਖਾੜੇ ਲਾਉਣ ਵਾਲੇ ਸਿੱਧੂ ਸਾਹਿਬ ਕੀ ਗੱਲ ਕਰ ਰਹੇ ਆ? ਅਸੀਂ ਕਾਂਗਰਸੀ ਨਹੀਂ ਹੈਗੇ? ਅੱਜ ਰਾਹੁਲ ਗਾਂਧੀ ਦੇ ਸੁਨੇਹੇ ਨੂੰ ਸਿੱਧੂ ਸਾਹਿਬ ਘਰ ਘਰ ਪਹੁੰਚਾ ਰਹੇ ਆ। ਅੱਜ ਕਾਂਗਰਸ ਪਾਰਟੀ ਸਿੱਧੂ ਸਾਹਿਬ ਦੇ ਰੈਲੀਆਂ ਦੇ ਵਿੱਚ ਆਪ ਮੁਹਾਰੇ ਇਕੱਠ ਹੋ ਰਿਹਾ। ਕੀ ਉਹ ਕਾਂਗਰਸ ਪਾਰਟੀ ਨੂੰ ਤਕੜਾ ਕਰਨ ਲਈ ਨਹੀਂ ਹੋ ਰਿਹਾ? ਮੈਂ ਕਹਿੰਦਾ ਸਾਡੇ ਪ੍ਰੈਜ਼ੀਡੈਂਟ ਬਹੁਤ ਇਹ ਜਿਹੜਾ ਬਿਆਨ ਆ ਉਹਨਾਂ ਦਾ, ਉਹ ਮੰਨ ਲਓ ਗਲਤ, ਸਾਡੇ ਮਨੋਬਲ ਨੂੰ ਡੇਗਣ ਵਾਲਾ ਸਾਬਤ ਹੋਇਆ। ਕਿੱਥੇ ਤਾਂ ਉਹਨਾਂ ਨੇ ਐਪਰੀਸ਼ੀਏਟ ਕਰਨਾ ਵੀ ਕਾਂਗਰਸ ਦਾ ਵਰਕਰ ਅੱਜ ਦੇਖੋ ਇੰਨੇ ਹਾਲਾਤਾਂ ਦੇ ਬਾਵਜੂਦ ਵੀ, ਮਾੜਿਆਂ ਦੇ ਬਾਵਜੂਦ ਵੀ ਐਂ ਇਕੱਠੇ ਹੁੰਦੇ ਆ। ਇੱਕ ਬੰਦਾ ਅੱਜ ਉਹਨਾਂ ਨੂੰ ਇਕੱਠੇ ਕਰਦਾ ਤੇ ਉਹਨਾਂ ਨੂੰ ਉਹਨਾਂ ਦਾ ਸਾਥ ਦੇਣਾ ਚਾਹੀਦਾ ਸੀ, ਕਿੱਥੇ ਉਹ ਵਿਰੋਧ ਕਰ ਰਹੇ ਆ?
ਇੱਕ ਲੋਕਾਂ ਦੇ ਵਿੱਚ ਬੜਾ ਭੰਬਲ ਭੂਸਾ ਜਿਹਾ ਪੈਦਾ ਹੋਇਆ ਹੈ, ਦੁਚਿੱਤੀ ਜੀ ਆ, ਉਹ ਤੁਸੀਂ ਕਲੀਅਰ ਕਰ ਦਿਓ ਅੱਜ, ਕਿਉਂਕਿ ਤੁਸੀਂ ਨਵਜੋਤ ਸਿੰਘ ਸਿੱਧੂ ਦੇ ਖਾਸਮ ਖਾਸ ਸਾਨੂੰ ਲੱਗ ਰਹੇ ਹੋ ਅੱਜ ਕੱਲ੍ਹ। ਉਹ ਇਹ ਹੈ ਕਿ 80-20 ਵਾਲੀ ਗੱਲ ਬੜੀ ਪ੍ਰਚਲਿਤ ਹੋ ਗਈ ਪੰਜਾਬ ਦੇ ਵਿੱਚ, ਕਹਿੰਦੇ 80-20 ਤੇ ਮੈਨੂੰ ਨਾ ਫੜੀਂ ਜੀ, ਇਹ 80-20 ਦਾ ਕੀ ਮਾਜਰਾ?
ਬਾਈ ਜੀ ਦੇਖੋ, ਸਿੱਧੂ ਸਾਹਿਬ ਇੱਕ ਸਪਸ਼ਟ ਤੇ ਸੱਚੇ ਸੁੱਚੇ ਨੇਤਾ ਹੈਗੇ, ਠੀਕ ਹੈ। ਉਹਨਾਂ ਨੂੰ ਅੱਜ ਕਿਸੇ ਚੀਜ਼ ਦੇ ਅਹੁਦਿਆਂ ਦੀ ਭੁੱਖ ਨਹੀਂ ਹੈਗੀ। ਮੈਂ ਜਿੱਥੋਂ ਤੱਕ ਮੈਂ ਉਹਨਾਂ ਦਾ ਫੈਨ ਹੈਗਾ, ਉਹਨਾਂ ਦੇ ਫੈਨ ਕਿਉਂ ਆ ਲੋਕ? ਉਹ ਹਮੇਸ਼ਾ ਹੀ ਕਹਿੰਦਾ, ਜਦੋਂ ਸਰਕਾਰ ਆ ਜਾਂਦੀ ਹੈ, ਜਿਹੜੇ ਰਾਜਨੀਤਿਕ ਲੋਕ ਹੁੰਦੇ ਆ ਉਹਨਾਂ ਦੇ ਕਾਰੋਬਾਰ ਚਲਾਏ ਹੁੰਦੇ ਆ, ਜਦੋਂ ਸਰਕਾਰ ਬਦਲ ਜਾਂਦੀ ਹੈ ਉਹਨਾਂ ਨੇ ਕਹਿੰਦਾ ਲੈ ਜੀ ਹੁਣ ਤੁਸੀਂ ਸਾਡਾ ਕਾਰੋਬਾਰ ਨਾ ਬੰਦ ਹੋ, ਤੁਸੀਂ ਹੁਣ 80 ਸਾਡਾ 20% ਕਰ ਲਓ। ਸਿੱਧੂ ਸਾਹਿਬ ਹਮੇਸ਼ਾ ਸੱਚ ਬੋਲਦੇ ਆ, ਸੱਚ ਕੌੜਾ ਹੁੰਦਾ ਹਮੇਸ਼ਾ ਹੀ, ਸੱਚ ਸੁਣਨਾ ਬੜਾ ਔਖਾ। ਸਿੱਧੂ ਸਾਹਿਬ ਚਾਹੇ ਉਹ ਆਪਣੇ ਆ ਚਾਹੇ ਬੇਗਾਨੇ ਆ, ਉਹਨਾਂ ਨੇ ਕਦੇ ਕਿਸੇ ਬੰਦੇ ਨੂੰ ਇਹ ਗੱਲ ਨਿੱਜੀ ਤੌਰ ਤੇ ਨਹੀਂ ਕਹੀ। ਜਿਹੜੇ ਬੰਦੇ ਇਹ ਗੱਲ ਕਰਦੇ ਆ ਉਹਨਾਂ ਨੂੰ ਦੁੱਖ ਪਹੁੰਚਦਾ। ਜਿਹੜੇ ਬੰਦੇ ਨੇ 80 ਵੀ ਕੀਤੇ ਹੋਏ ਸਰਕਾਰ ਨਾਲ ਮਿਲ ਕੇ ਵੀ ਆਪਾਂ ਹੁਣ ਤੁਹਾਡੀ ਸਰਕਾਰ ਆ ਗਈ ਜੀ, ਹੁਣ ਤੁਸੀਂ ਕੋਈ ਗੱਲ ਨਹੀਂ ਸਾਨੂੰ 20% ਕਰ ਦਿਓ, ਤੁਹਾਡਾ 80 ਜੀ। ਉਹ ਬੰਦੇ ਹੀ ਜ਼ਿਆਦਾ ਕਹਿੰਦੇ ਹੁੰਦੇ ਆ, ਜਿਹੜਾ ਬੰਦਾ ਬੋਲਦਾ ਕੌਣ, ਰੌਲਾ ਕੌਣ ਪਾਉਂਦਾ ਹੁੰਦਾ, ਜਿਹੜੇ ਨੂੰ ਕਿਸੇ ਗੱਲ ਦਾ ਖਤਰਾ ਹੁੰਦਾ। ਸਿੱਧੂ ਸਾਹਿਬ ਦੇ ਕਦੇ ਚਿਹਰੇ ਤੇ ਤੁਸੀਂ ਕਦੇ ਤੁਹਾਨੂੰ ਟੈਨਸ਼ਨ ਮਹਿਸੂਸ ਹੋਈ ਹੈ ਕਿਤੇ? ਉਹਨਾਂ ਦੇ ਚਿਹਰੇ ਤੇ ਨੂਰ ਰਹਿੰਦਾ ਹਮੇਸ਼ਾ ਹੀ, ਉਹ ਸੱਚ ਬੋਲਦਾ ਹਮੇਸ਼ਾ। ਸੱਚੇ ਬੰਦੇ ਨੂੰ ਕਦੇ ਸੱਚ ਬੋਲਣ ਲੱਗਿਆ ਕਦੇ ਡਰ ਨਹੀਂ ਲੱਗਦਾ ਹੁੰਦਾ।
ਤੁਸੀਂ ਸੱਚੇ ਬੰਦੇ ਦੀ ਦਲੀਲ ਦੇ ਰਹੇ ਹੋ ਕਿ ਨਵਜੋਤ ਸਿੰਘ ਸਿੱਧੂ ਸੱਚੇ ਹੈ, ਇਮਾਨਦਾਰ ਹੈ, ਇਸ ਕਰਕੇ ਮੈਂ ਉਹਨਾਂ ਦਾ ਫੈਨ ਆ ਤੇ ਉਹਨਾਂ ਦੇ ਨਾਲ ਚੱਲਿਆ, ਉਹਨਾਂ ਦੀ ਰੈਲੀ ਰਖਵਾਈ ਜਾਂ ਪ੍ਰੋਗਰਾਮ ਰਖਵਾਇਆ। ਪਰ ਪੰਜਾਬ ਵਿੱਚ ਤਾਂ ਰਾਜਨੀਤੀ 'ਚ ਅੱਜ ਕੱਲ੍ਹ ਕੱਟੜ ਇਮਾਨਦਾਰੀ ਦੀ ਵੀ ਗੱਲ ਹੁੰਦੀ ਹੈ, ਕਹਿੰਦੇ ਸਾਡੇ ਤੋਂ ਵੱਡਾ ਤਾਂ ਕੱਟੜ ਇਮਾਨਦਾਰ ਕੋਈ ਨਹੀਂ ਹੈਗਾ।
ਬਾਈ ਜੀ ਦੇਖੋ, ਕਹਿਣਾ ਬੜਾ ਸੌਖਾ ਤੇ ਇਮਾਨਦਾਰ ਬਣਨਾ ਬੜਾ ਔਖਾ। ਇਹ ਗੱਲਾਂ ਮੈਂ ਕਹਿੰਦਾ ਉਹਨਾਂ ਦੇ ਇੱਕ ਪੈਸੇ ਦਾ ਕੋਈ ਇਲਜ਼ਾਮ ਲਾ ਕੇ ਦਿਖਾਵੇ ਸਿੱਧੂ ਸਾਹਿਬ ਤੇ। ਸਾਨੂੰ ਇਸ ਗੱਲ ਦੀ ਖੁਸ਼ੀ ਹੈ ਵੀ ਅਸੀਂ ਕਾਂਗਰਸ ਪਾਰਟੀ ਰਾਹੁਲ ਗਾਂਧੀ ਜੀ ਦੇ ਸੁਨੇਹੇ ਨੂੰ ਘਰ ਘਰ ਮੰਨ ਲਓ ਸਿੱਧੂ ਸਾਹਿਬ ਪਹੁੰਚਾ ਰਹੇ ਆ। ਅੱਜ ਅਸੀਂ ਕਾਂਗਰਸ ਪਾਰਟੀ ਨਾਲ ਜੁੜੇ ਹੋਏ ਆ। ਸਿੱਧੂ ਸਾਹਿਬ ਇੱਕ ਕਾਂਗਰਸ ਪਾਰਟੀ ਦੇ ਵਿੱਚ ਇੱਕੋ ਇੱਕ ਨੇਤਾ ਜਿਹਦੇ ਤੇ ਕੋਈ ਉਂਗਲ ਨਹੀਂ ਉੱਠਦੀ, ਜਿਹਨੂੰ ਕੋਈ ਕਦੇ ਇੱਕ ਕਿਰਦਾਰ ਵਾਲਾ ਬੰਦਾ ਹਮੇਸ਼ਾ ਸੱਚ ਦਾ ਸਾਥ ਦਿੱਤਾ, ਕਦੇ ਕਦੇ ਉਹਦੇ ਪਿੱਛੇ ਨਹੀਂ ਗਿਆ, ਉਹਨੇ ਠੋਕਰਾਂ ਮਾਰੀਆਂ ਉਹਦੇ ਨੂੰ, ਕਿੱਡੀਆਂ ਕਿੱਡੀਆਂ ਵਜ਼ੀਰੀਆਂ ਛੱਡੀਆਂ, ਕੋਈ ਸਰਪੰਚੀ ਨਹੀਂ ਛੱਡਦਾ ਅੱਜ ਦੀ ਘੜੀ। ਜਿਹੜੇ ਬੰਦੇ ਅੱਜ ਇਹ ਗੱਲ ਕਹਿੰਦੇ ਆ ਅਸੀਂ ਸੱਚੇ ਸੁੱਚੇ ਆ, ਮੈਂ ਕਹਿੰਦਾ ਬਣ ਕੇ ਦਿਖਾਓ, ਲੋਕ ਤੁਹਾਨੂੰ ਆਪ ਕਹਿਣਗੇ, ਤੁਹਾਨੂੰ ਕਹਿਣ ਦੀ ਲੋੜ ਹੀ ਨਹੀਂ ਪੈਣੀ, ਲੋਕ ਦੱਸਣਗੇ।
ਅੱਜ ਜਿਹੜੇ ਸੱਤਾ 'ਚ aam aadmi party ਵਾਲੇ ਉਹ ਤਾਂ ਕਹਿ ਰਹੇ ਆ, ਦਾਅਵਾ ਕਰਦੇ ਆ, ਕਹਿੰਦੇ ਇਹਨਾਂ ਕੋਲ ਨਾ ਵਿਰੋਧੀਆਂ ਕੋਲ ਸਾਡੇ ਖਿਲਾਫ ਬੋਲਣ ਨੂੰ ਕੁਝ ਨਹੀਂ ਹੈ, ਸਾਡੇ ਪਰਿਵਾਰਾਂ ਤੱਕ ਪਹੁੰਚ ਜਾਂਦੇ ਆ, ਸਾਡੇ ਵਿਆਹਾਂ ਦੀਆਂ ਟਿੱਪਣੀਆਂ ਕਰ ਦਿੰਦੇ ਆ, ਕਹਿੰਦੇ ਅਸੀਂ ਤਾਂ ਸਹੀ ਢੰਗ ਨਾਲ ਪੰਜਾਬ ਨੂੰ ਲੀਹ ਤੇ ਲੈ ਕੇ ਆ ਰਹੇ।
ਬਾਈ ਜੀ ਤੁਸੀਂ ਬੜੀ ਵਧੀਆ ਗੱਲ ਕੀਤੀ। ਅੱਜ ਖਹਿਰਾ ਸਾਹਿਬ ਆ, ਦੇਖੋ ਖਹਿਰਾ ਸਾਹਿਬ ਪੰਜਾਬ ਦੀ ਗੱਲ ਕਰਦੇ ਆ, ਸੱਚ ਦੀ ਗੱਲ ਕਰਦੇ ਆ, ਸੱਚ ਬੋਲਦੇ ਆ ਹਮੇਸ਼ਾ ਹੀ, ਠੀਕ ਆ। ਤੇ ਜਦੋਂ ਸੱਚ ਬੋਲਦੇ ਆ ਤੇ ਖਹਿਰਾ ਸਾਹਿਬ ਨੂੰ ਅੱਜ ਉਹਨਾਂ ਨੂੰ ਝੂਠੇ ਪਰਚੇ ਦੇ ਕੇ ਉਹਨਾਂ ਨੂੰ ਅੰਦਰ ਤੁੰਨਿਆ ਜਾਂਦਾ, ਠੀਕ ਹੈ। ਜਦੋਂ ਇੱਥੋਂ ਇਹਨਾਂ ਦੇ ਮੁੱਖ ਮੰਤਰੀ ਨੂੰ ਸੰਮਣ ਆਉਂਦਾ ਈਡੀ ਦੇ, ਤੇ ਠੀਕ ਹੈ, ਉਦੋਂ ਇਹ ਮੰਨ ਲਓ ਕਹਿੰਦੇ ਸਾਡੇ ਨਾਲ ਧੱਕਾ ਹੋ ਰਿਹਾ, ਠੀਕ ਹੈ। ਤੁਸੀਂ ਇਹ ਗੱਲ ਸੋਚ ਕੇ ਦੇਖੋ ਵੀ ਜਦੋਂ ਦਾ ਪੰਜਾਬ ਦੇ ਵਿੱਚ ਗੱਲ ਆ ਜਾਂਦੀ ਹੈ, ਕੋਈ ਪੰਜਾਬ 'ਚ ਸੱਚ ਬੋਲਦਾ, ਉਦੋਂ ਤਾਂ ਇਹ ਕਹਿੰਦੇ ਆ ਵੀ ਇਹ ਨਾ ਜੀ ਇਹ ਤਾਂ ਗਲਤ ਚੱਲ ਰਿਹਾ, ਉਹਨਾਂ ਝੂਠੇ ਮੁਕੱਦਮੇ। ਫਿਰ ਇਹਨਾਂ ਦੇ ਫਰਕ ਕੀ ਰਹਿ ਗਿਆ ਉਹਨਾਂ 'ਚ? ਜਦੋਂ ਇਹਨਾਂ ਵਾਰੀ ਆਉਂਦੇ ਆ ਉਦੋਂ ਇਹ ਧਰਨੇ ਲਾਉਂਦੇ ਆ ਜੀ, ਨਾ ਜੀ ਆਹ ਦੇਖੋ ਸੱਚੇ ਸੁੱਚੇ ਬੰਦੇ ਨੂੰ ਉਹ ਕੀਤਾ ਜਾਂਦਾ।
ਤੁਸੀਂ ਜਿਨ੍ਹਾਂ ਦੀ ਗੱਲ ਕੀਤੀ ਅਸੀਂ ਇਸ਼ਾਰਾ ਸਮਝ ਗਏ, ਸ਼ਾਇਦ ਲੋਕ ਵੀ ਸਮਝ ਗਏ ਹੋਣਗੇ। ਉਹ ਤਾਂ arvind kejriwal ਨੇ ਖੁਦ ਕਿਹਾ ਜਿਹੜੇ ਮੇਰੇ ਮੰਤਰੀ ਅੰਦਰ ਡੱਕੇ ਆ ਜੇਲ੍ਹਾਂ 'ਚ, ਉਹ ਤਾਂ ਸ਼ਹੀਦ ਦੇ ਆਜਮ ਭਗਤ ਸਿੰਘ ਦੇ ਬਰਾਬਰ ਨੇ, ਉਹਨਾਂ ਦੇ ਵਾਰਸ ਨੇ।
ਹਾਂਜੀ, ਨਹੀਂ ਬਾਈ ਜੀ, ਇਹ ਕਹਿਣੀਆਂ ਗੱਲਾਂ ਬੜੀਆਂ ਸੌਖੀਆਂ ਹੁੰਦੀਆਂ। ਪੰਜਾਬ ਹਮੇਸ਼ਾ ਹੀ ਸੱਚ ਦਾ ਸਾਥ ਦਿੰਦਾ ਆ। ਮੈਂ ਮੌਜੂਦਾ ਸਰਕਾਰ ਨੂੰ ਵੀ ਕਹਿਣਾ, ਮੌਜੂਦਾ ਸਰਕਾਰ ਨੂੰ ਸਮਾਂ ਦੀ ਤੁਹਾਡੇ ਕੋਲੇ ਵੇਖੋ 92 ਵਿਧਾਇਕ ਲੋਕਾਂ ਨੇ ਤੁਹਾਡੇ ਜਿਤਾਏ ਹੋਏ ਆ। ਤੁਸੀਂ ਕੰਮ ਕਰਕੇ ਲੋਕਾਂ ਦਾ ਦਿਲ ਜਿੱਤੋ, ਕੰਮ ਕਰੋ, ਜਿਹੜੇ ਤੁਸੀਂ ਵਾਅਦੇ ਕੀਤੇ, ਜਿਹੜੀਆਂ ਆਪਣੀਆਂ ਗਰੰਟੀਆਂ ਦਿੱਤੀਆਂ ਹੋਈਆਂ, ਕਰੋ ਲੋਕਾਂ ਨਾਲ ਕੰਮ। ਅੱਜ ਪੰਜਾਬ ਮੈਂ ਕਹਿੰਦਾ ਡੇ 1 ਤੋਂ ਜਿਹੜੇ ਕਹਿੰਦੇ ਸੀ ਵਿਕਾਸ ਹੁੰਦਾ, ਤੁਸੀਂ ਪਿੰਡਾਂ 'ਚ ਜਾ ਕੇ ਦੇਖੋ, ਸੜਕਾਂ ਦਾ ਹਾਲ ਦੇਖੋ ਕੀ ਹਾਲ ਆ। ਤੁਸੀਂ ਸਿਸਟਮ ਦੇਖੋ ਅੱਜ ਕੀ ਕਿਵੇਂ ਲੁੱਟਾਂ ਖੋਹਾਂ, ਗੈਂਗ ਵਾਰਾਂ, ਸਾਰਾ ਇੱਕ ਕਿੱਡਾ ਮਾਹੌਲ ਪੰਜਾਬ ਦਾ ਮਾੜਾ ਹੋਇਆ ਪਿਆ। ਉਹਦਾ ਕਾਰਨ ਕੀ ਹੈ? ਲੋਕ ਤੁਹਾਨੂੰ ਕਹਿਣ ਦੀ ਲੋੜ ਨਾ ਪਵੇ ਅਸੀਂ ਆਹ ਕੀਤਾ, ਤੁਹਾਨੂੰ ਇਸ਼ਤਿਹਾਰ ਦੇਣ ਦੀ ਲੋੜ ਨਾ ਪਵੇ, ਤੁਸੀਂ ਕਰਕੇ ਦਿਖਾਓ। ਪਰ ਇੱਕ ਕਿਸੇ ਵਿਰੋਧੀ ਨੂੰ ਬਿਨਾਂ ਵਜ੍ਹਾ ਤੋਂ ਕਿਸੇ ਬੰਦੇ, ਜਿਹੜਾ ਬੰਦਾ ਕੋਈ ਤੁਹਾਡੇ ਮੁੱਦੇ ਉਠਾਉਂਦਾ, ਤੁਸੀਂ ਉਹਦੇ ਝੂਠੇ ਪਰਚੇ ਪਾ ਕੇ ਜੇਲ੍ਹਾਂ 'ਚ ਡੱਕ ਦੇਣਾ, ਇਹ ਕਿੱਥੋਂ ਦੀ ਸਿਆਸਤ ਹੈਗੀ ਜੀ? ਇਹ ਤਾਂ ਬਹੁਤ ਮੈਂ ਕਹਿੰਦਾ ਵੀ ਘਟੀਆ ਪੱਧਰ ਦੀ। ਖਹਿਰਾ ਸਾਹਿਬ ਬਾਹਰ ਆਇਆ, ਤੁਸੀਂ ਦੱਸ ਹੀ ਰਹੇ ਆ ਜੇਲ੍ਹ 'ਚ ਕੀ ਹੋ ਰਿਹਾ ਸੀਗਾ ਜੀ। ਇੱਕ ਐਡਾ ਸੱਚਾ ਉੱਚਾ ਬੰਦਾ, ਉਹਦੇ ਨਾਲ ਇੰਨਾ ਧੱਕਾ ਕਰਨਾ ਬਹੁਤ ਨਿੰਦਣਯੋਗ ਹੈ ਇਹ ਜਿਹੜੀ ਕਾਰਵਾਈ ਹੈ।
ਤੁਸੀਂ ਸੁਖਪਾਲ ਸਿੰਘ ਖਹਿਰਾ ਦੀ ਗੱਲ ਤਾਂ ਕਰ ਦਿੱਤੀ, ਪਰ ਕਈ ਹੋਰ ਵੀ ਕਾਂਗਰਸੀ ਸਾਬਕਾ ਵਜ਼ੀਰ ਆ ਜਿਹੜੇ ਅੰਦਰ ਗਏ ਆ, ਜੇਲ੍ਹ ਦੀ ਰੋਟੀ ਖਾ ਕੇ ਆਏ ਆ। ਉਹ bhagwant mann ਸਾਹਿਬ ਤਾਂ ਇਹ ਕਹਿੰਦੇ ਆ, ਮੁੱਖ ਮੰਤਰੀ ਕਹਿੰਦੇ ਵੀ ਇਹਨਾਂ ਨੇ ਜਿਹੜਾ ਕੁਝ ਕੀਤਾ ਪਾਈ ਪਾਈ ਦਾ ਅਸੀਂ ਹਿਸਾਬ ਲੈਣਾ ਤੇ ਪਹਿਲਾਂ ਹੀ ਹਾਈ ਕੋਰਟ ਪਹੁੰਚ ਜਾਂਦੇ ਆ ਵੀ ਸਾਨੂੰ ਨਾ ਫੜਿਓ ਜੀ, ਅਸੀਂ ਤੇ ਉਹਨਾਂ ਤੇ ਉਹ ਕਾਰਵਾਈ ਕੀਤੀ ਹੈ ਜਿਨ੍ਹਾਂ ਨੇ ਭ੍ਰਿਸ਼ਟਾਚਾਰ ਕੀਤਾ।
ਨਹੀਂ ਜੀ, ਅਸੀਂ ਕਹਿੰਦੇ ਕਰੋ, ਜਿਹੜੇ ਭ੍ਰਿਸ਼ਟਾਚਾਰ ਕਰਦੇ ਆ ਬਿਲਕੁਲ ਨਹੀਂ ਉਹ ਸਾਥ ਦਿੰਦੇ। ਜਿਹੜੇ ਭ੍ਰਿਸ਼ਟਾਚਾਰ ਜਿਨ੍ਹਾਂ ਨੇ ਕੀਤਾ, ਜਿਨ੍ਹਾਂ ਅਸੀਂ ਆਪ ਕਹਿੰਦੇ ਆ, ਅਸੀਂ ਕਹਾਂਗੇ ਹਾਂ ਕਾਲੀਆਂ ਭੇਡਾਂ ਸਾਰੀਆਂ ਪਾਰਟੀਆਂ 'ਚ ਹੁੰਦੀਆਂ, ਜਿਨ੍ਹਾਂ ਨੇ ਗਲਤ ਕੰਮ ਕੀਤੇ, ਜਿਨ੍ਹਾਂ ਨੇ ਪੰਜਾਬ ਨੂੰ ਲੁੱਟਿਆ, ਅਸੀਂ ਵੀ ਕਹਿੰਦੇ ਆ ਉਹਨਾਂ ਦੇ ਬਣਦੀ ਕਾਰਵਾਈ ਕਰੋ, ਤੁਹਾਡਾ ਲੋਕ ਸਾਥ ਦਿੰਦੇ, ਤੁਹਾਨੂੰ ਲੋਕ ਐਪਰੀਸ਼ੀਏਟ ਕਰਦੇ ਆ ਜੀ। ਪਰ ਕਾਰਨ ਕੀ ਹੈ ਵੀ ਜਦੋਂ ਤੁਸੀਂ ਕਿਸੇ ਤੇ ਨਜਾਇਜ਼ ਕਾਰਵਾਈ ਕਰਦੇ ਹੋ, ਲੋਕ ਉੱਥੇ ਦੁੱਖ ਪਹੁੰਚਦਾ। ਜਿਹੜਾ ਬੰਦਾ ਤੁਹਾਨੂੰ ਹਮੇਸ਼ਾ ਹੀ ਮੁੱਦਿਆਂ ਦੀ ਰਾਜਨੀਤੀ ਕਰਦਾ, ਤੁਹਾਨੂੰ ਸੱਚ ਦਾ, ਹੁਣ ਸਿੱਧੂ ਸਾਹਿਬ ਆ, ਸਿੱਧੂ ਸਾਹਿਬ ਇੱਕ ਸਾਲ ਜੇਲ੍ਹ ਚਲਾ ਕੇ ਆਇਆ ਜੀ। ਉਹਨਾਂ ਨੇ ਦੇਖੋ ਇੱਕ ਮੁਕੱਦਮੇ ਚੋਂ ਬਰੀ ਹੋਏ ਹੋਏ, 35 ਸਾਲ ਪੁਰਾਣਾ ਮੁਕੱਦਮਾ, ਪਰ ਉਹਨਾਂ ਨੂੰ ਨੀਵਾਂ ਦਿਖਾਉਣ ਖਾਤਰ ਇੱਕ ਸਾਲ ਉਹ ਕਹਿੰਦੇ ਵੀ ਕੋਈ ਗੱਲ ਨਹੀਂ। ਲੋਕ ਸਭ ਸਮਝਦੇ ਆ। ਤੁਸੀਂ ਇਸ ਤਰ੍ਹਾਂ ਦੀ ਰਾਜਨੀਤੀ ਨਾ ਕਰੋ। ਅਸੀਂ ਹਮੇਸ਼ਾ ਹੀ ਕਹਿੰਦੇ ਸਰਕਾਰ ਜਿਹੜੀ ਮੌਜੂਦਾ ਹੁੰਦੀ ਹੈ ਉਹਦਾ ਕੰਮ ਹੋਣਾ ਪੰਜਾਬ ਨੂੰ, ਅੱਜ ਪੰਜਾਬ ਦੇ ਹਾਲਾਤ ਦੇਖੋ ਕਿਸ ਤਰ੍ਹਾਂ ਦਾ, ਨੌਜਵਾਨੀ ਸੜ ਸੜ ਪੰਜਾਬ ਨੂੰ ਭੱਜੀ ਜਾਂਦੀ ਹੈ ਜੀ। ਠੀਕ ਹੈ ਜੀ। ਪੰਜਾਬ ਦੇ ਵਿੱਚ ਇੰਡਸਟਰੀਲਿਸਟ ਆ ਜਿਹੜੇ ਬਾਹਰ ਜਾ ਰਹੇ ਆ, ਪੰਜਾਬ ਦੇ ਜਿਹੜੇ ਹਾਲਾਤ ਆ ਉਹ ਅਨੁਕੂਲ ਹੀ ਨਹੀਂ ਰਹੇ, ਲਾਅ ਐਂਡ ਆਰਡਰ ਦੀ ਸਥਿਤੀ ਜਿਹੜੀ ਬਹੁਤ ਮਾੜੀ ਹੋ ਰਹੀ ਹੈ, ਰੋਜ਼ ਮਰਡਰ ਹੋ ਰਹੇ ਆ, ਕਤਲ ਹੋ ਰਹੇ ਆ। ਸਰਕਾਰ ਨੂੰ ਇਹਨਾਂ ਵੱਲ ਧਿਆਨ ਦੇਣਾ ਚਾਹੀਦਾ।
ਇੱਕ ਮੇਰਾ ਆਖਰੀ ਸਵਾਲ ਹੈ ਇਸੇ ਨੂੰ ਲੈ ਕੇ, ਨਵਜੋਤ ਸਿੰਘ ਸਿੱਧੂ ਦੀਆਂ ਸਿਆਸੀ ਗਤੀਵਿਧੀਆਂ ਦੀ ਸ਼ੁਰੂਆਤ ਬੇਸ਼ੱਕ ਪੰਜਾਬ 'ਚ ਮੁੜ ਤੋਂ ਜਿਹੜੀ ਹੋਈ ਆ ਤੁਹਾਡੇ ਸਦਕਾ ਹੋਈ ਹੈ, ਤੁਸੀਂ ਸੱਦਾ ਦਿੱਤਾ, ਲੋਕਾਂ ਨੇ ਇਕੱਠ ਕਰ ਦਿੱਤਾ ਤੇ ਤੁਸੀਂ ਦਿਖਾਤਾ ਕਿ ਰੈਲੀ ਕਰਨ ਜੋਗੇ ਹੈਗੇ ਆ ਅਸੀਂ। ਪਰ ਹਾਈ ਕਮਾਂਡ ਕਾਂਗਰਸ ਦੀ ਕੀ ਇਹਦੇ ਬਾਰੇ ਸੋਚਦੀ ਆ? ਕਿਉਂਕਿ ਮੌਜੂਦਾ ਪ੍ਰਧਾਨ ਨੇ ਅਮਰਿੰਦਰ ਸਿੰਘ ਰਾਜਾ ਵੜਿੰਗ, ਉਹ ਕਹਿੰਦੇ ਜਿਹੜਾ ਪਾਰਟੀ ਦੇ ਅਨੁਸ਼ਾਸਨ ਨੂੰ ਭੰਗ ਕਰੂਗਾ, ਵੱਖ ਚੱਲੂਗਾ, ਪਾਰਟੀ ਦੀਆਂ ਗਤੀਵਿਧੀਆਂ 'ਚ ਸ਼ਾਮਲ ਨਹੀਂ ਹੋਊਗਾ, ਅਸੀਂ ਕਾਰਵਾਈ ਕਰਾਂਗੇ। congress high command ਦਾ ਇਹਦੇ ਤੇ ਕੀ ਮਸਲਾ ਹੈ, ਕੀ ਕਹਿਣਾ ਹੈ?
ਬਾਈ ਜੀ ਦੇਖੋ, ਸਿੱਧੂ ਸਾਹਿਬ ਹਮੇਸ਼ਾ ਜਿੰਨੇ ਵੀ ਇਕੱਠ ਹੋਏ ਆ, ਜਿੰਨਾਂ 'ਚ ਅਸੀਂ ਸਾਡੇ ਮਹਿਰਾਜ ਪਿੰਡ ਰੈਲੀ ਹੋਈ, 8 ਤੋਂ 10,000 ਬੰਦਾ ਪਹੁੰਚਿਆ। ਸਿੱਧੂ ਸਾਹਿਬ ਨੇ congress high command ਨੂੰ, ਠੀਕ ਹੈ, ਰਾਹੁਲ ਗਾਂਧੀ ਸੋਚ ਨੂੰ, ਰਾਹੁਲ ਗਾਂਧੀ congress party ਦੇ ਝੰਡੇ ਹੇਠ ਜਿਹੜੀ ਰੈਲੀ ਕੀਤੀ ਹੈ। ਮੈਂ ਕਹਿੰਦਾ ਵੀ ਇਹ ਬਹੁਤ ਇਹਨਾਂ ਦੀ ਗਲਤ ਸੋਚ ਆ ਵੀ ਜਿਹੜੇ ਇਹ ਗੱਲ ਕਹਿ ਰਹੇ ਆ ਸਿੱਧੂ ਸਾਹਿਬ ਵੱਖਰੇ ਅਖਾੜੇ ਲਾ ਰਹੇ, congress party ਦੀ ਨੀਤੀਆਂ ਨੂੰ ਘਰ ਘਰ ਪਹੁੰਚਾ ਰਹੇ ਆ। ਸੱਚੇ ਸੁੱਚੇ ਬੰਦਿਆਂ ਨਾਲ ਇਹਨਾਂ ਨੂੰ ਵੀ ਸਾਥ ਦੇਣਾ ਚਾਹੀਦਾ। ਮੈਂ ਸਾਡੇ ਪ੍ਰਧਾਨ ਜੀ ਨੂੰ ਵੀ ਬੇਨਤੀ ਕਰਦਾ ਵੀ ਤੁਸੀਂ ਆਪਸੀ ਕਾਟੋ ਕਲੇਸ਼ ਕਰਕੇ ਪਾਰਟੀ ਆਮ ਵਰਕਰਾਂ ਦੇ ਮਨੋਬਲ ਨਾ ਡੇਗੋ। ਵਰਕਰ ਤੁਹਾਡੇ ਨਾਲ ਖੜਾ ਗਾ, ਵਰਕਰ congress party ਦੇ ਨਾਲ ਖੜਾ, ਵਰਕਰ ਰਾਹੁਲ ਗਾਂਧੀ ਦੀ ਸੋਚ ਦੇ ਨਾਲ ਖੜਾ।
ਤੁਸੀਂ ਇਸ ਤਰ੍ਹਾਂ ਦੇ ਬੇਤੁਕੇ ਬਿਆਨ ਦੇ ਕੇ ਨਾ ਵਰਕਰਾਂ ਦਾ ਮਨੋਬਲ ਨਾ ਡੇਗੋ। ਸਿੱਧੂ ਸਾਹਿਬ ਪਾਰਟੀ ਦੀ ਸੋਚ ਨੂੰ ਹਮੇਸ਼ਾ ਹੀ ਉਹਨਾਂ ਨੇ, ਜਿੰਨੀਆਂ ਵੀ ਮੈਂ ਹੁਣ ਤੱਕ ਪ੍ਰੋਗਰਾਮ ਦੇਖਿਆ, ਉਹਨਾਂ ਨੇ ਹਮੇਸ਼ਾ ਹੀ ਰਾਹੁਲ ਗਾਂਧੀ ਦੀ ਸੋਚ ਨੂੰ ਅੱਗੇ ਕਾਂਗਰਸ ਪਾਰਟੀ ਦੀ ਗੱਲ ਕੀਤੀ ਹੈ, ਕਾਂਗਰਸ ਪਾਰਟੀ ਨੂੰ ਅੱਗੇ ਲਿਜਾਣ ਦੀ ਗੱਲ ਕੀਤੀ ਹੈ। ਕਦੇ ਵੀ ਉਹਨਾਂ ਨੇ ਇੱਕ ਵੀ ਬਿਆਨ ਕਦੇ ਕਾਂਗਰਸ ਪਾਰਟੀ ਦੇ ਖਿਲਾਫ ਨਹੀਂ ਦਿੱਤਾ।
ਇੱਕ ਪਾਸੇ ਕਾਂਗਰਸ ਭਵਨ ਦਾ ਨਾ ਤਾਜ਼ੀ ਗੱਲ ਹੀ ਹੈ, ਕਾਂਗਰਸ ਭਵਨ ਚੰਡੀਗੜ੍ਹ ਦੇ ਵਿੱਚ ਬਾਕੀ ਸਾਰੇ ਲੀਡਰ ਆਏ ਹੋਏ ਸੀ, ਉਧਰ ਨਵਜੋਤ ਸਿੰਘ ਸਿੱਧੂ ਹੁਸ਼ਿਆਰਪੁਰ ਪਹੁੰਚ ਗਏ। ਹਾਲਾਂਕਿ ਉੱਥੇ ਕਾਂਗਰਸ ਭਵਨ ਦੇ ਵਿੱਚ ਤਾਂ ਜਿਹੜੇ ਦਵਿੰਦਰ ਯਾਦਵ ਨੇ ਨਵੇਂ ਬਣੇ ਕਾਂਗਰਸ ਪੰਜਾਬ ਮਸਲਿਆਂ ਦੇ ਇੰਚਾਰਜ, ਉਹ ਉੱਥੇ ਬੈਠੇ ਰਹੇ, ਪਰ ਨਵਜੋਤ ਸਿੰਘ ਸਿੱਧੂ ਹੁਸ਼ਿਆਰਪੁਰ ਪਹੁੰਚੇ ਹੋਏ ਸੀ।
ਬਾਈ ਜੀ, ਉਸ ਦਿਨ ਮੈਂ ਸਾਡੇ ਜੋਗਿੰਦਰ ਯਾਦਵ ਜੀ ਜੋ ਨਵੇਂ ਇੰਚਾਰਜ ਲੱਗੇ ਆ, ਮੈਂ ਉਹਨਾਂ ਨੂੰ ਵਧਾਈ ਦੇਣੀ ਚਾਹੁੰਦਾ।
ਦਵਿੰਦਰ ਯਾਦਵ,
ਮੈਂ ਵੀ ਉਸ ਦਿਨ ਸਿੱਧੂ ਸਾਹਿਬ ਦੇ ਨਾਲ ਸੀ, ਸਾਨੂੰ ਉਹਨਾਂ ਨੇ ਬੁਲਾਇਆ। ਦਵਿੰਦਰ ਯਾਦਵ ਜੀ ਨੇ ਸਾਨੂੰ ਸਪੈਸ਼ਲ ਐਪਰੀਸ਼ੀਏਟ ਕੀਤਾ ਵੀ ਤੁਸੀਂ ਬਹੁਤ ਚੰਗਾ ਕੰਮ ਕਰ ਰਹੇ ਹੋ, ਕਾਂਗਰਸ ਪਾਰਟੀ ਕਾਂਗਰਸ ਦੀਆਂ ਨੀਤੀਆਂ ਨੂੰ ਘਰ ਘਰ ਪਹੁੰਚਾ ਰਹੇ ਹੋ। ਸਿੱਧੂ ਸਾਹਿਬ ਨੂੰ ਵੀ ਉਹਨਾਂ ਨੇ ਕਿਹਾ ਸਿੱਧੂ ਸਾਹਿਬ ਤੁਸੀਂ ਬਹੁਤ ਚੰਗਾ ਕੰਮ ਕਰੋ, ਮੈਂ ਨਾਲ ਸੀ ਉਸ ਟਾਈਮ ਤੇ। ਉਹ ਸਾਡੇ ਜੋਗਿੰਦਰ ਯਾਦਵ ਜੀ ਬੜੇ ਚੰਗੇ ਇੱਕ ਸੂਝਵਾਨ ਜਿਹੜੇ ਸਾਡੇ ਇੰਚਾਰਜ ਲੱਗੇ ਆ, ਉਹਨਾਂ ਨੇ ਵੀ ਸਾਨੂੰ ਐਪਰੀਸ਼ੀਏਟ ਕੀਤਾ ਵੀ ਸਿੱਧੂ ਸਾਹਿਬ ਤੁਸੀਂ ਕਾਂਗਰਸ ਪਾਰਟੀ ਦੀਆਂ ਨੀਤੀਆਂ ਨੂੰ ਘਰ ਘਰ ਪਹੁੰਚਾਉਣ ਲਈ ਲੋਕਾਂ ਤੱਕ ਪਹੁੰਚ ਕਰ ਰਹੇ ਹੋ, ਤੁਸੀਂ ਬਹੁਤ ਚੰਗਾ ਕੰਮ ਕਰ ਰਹੇ ਹੋ, ਕਾਂਗਰਸ ਪਾਰਟੀ ਨੂੰ ਤਕੜਾ ਕਰ ਰਹੇ ਹੋ। ਪਰ ਪਤਾ ਨਹੀਂ ਬਾਹਰ ਆ ਕੇ ਸਾਡੇ ਲੀਡਰ ਕਿਉਂ ਇਹੋ ਜਿਹੇ ਬਿਆਨ ਦੇ ਰਹੇ ਆ। ਸਾਨੂੰ ਤਾਂ ਆਪ ਸੁਣ ਕੇ ਬੜੀ ਇਸ ਹੈਰਾਨੀ ਹੋ ਰਹੀ ਹੈ ਇਸ ਗੱਲ ਦੀ।
ਪੰਜਾਬ ਦੀ ਸਿਆਸਤ ਦੇ ਵਿੱਚ ਆਉਣ ਵਾਲੇ ਕੱਲ੍ਹ ਦੇ ਵਿੱਚ ਕੀ ਹੋਣਾ ਹੈ ਕੋਈ ਨਹੀਂ ਜਾਣਦਾ, ਨਾ ਤੁਸੀਂ ਜਾਣਦੇ, ਨਾ ਮੀਡੀਆ ਜਾਣਦਾ, ਨਾ ਕੋਈ ਹੋਰ ਜਾਣਦਾ। ਪਰ ਕਾਰਪੋਰੇਟ ਨੇ ਨਾ ਜਿਹੜੇ ਆਪਣੇ ਹਿਸਾਬ ਦੇ ਨਾਲ ਕੰਨ ਮਰੋੜ ਕੇ ਗੱਲਾਂ ਲਾਗੂ ਕਰਾਉਂਦੇ ਆ, ਨੀਤੀਆਂ ਲਾਗੂ ਕਰਾਉਂਦੇ ਆ। ਕਾਂਗਰਸ ਨੈਸ਼ਨਲ ਪੱਧਰ ਤੇ ਬੇਸ਼ੱਕ ਅੱਜ ਕੱਲ੍ਹ ਕਾਰਪੋਰੇਟ ਨੂੰ ਭੰਡ ਰਹੀ ਹੈ, ਨਿੰਦ ਰਹੀ ਹੈ ਕਿ ਉਹ ਮੋਦੀ ਸਾਹਿਬ ਦੇ ਨਾਲ ਯਾਰੀਆਂ ਨੇ, ਫਲਾਣਾ ਇਹ ਵੋ, ਤੇ ਕਾਂਗਰਸ ਕਿਹੜਾ ਵੱਖਰੀ ਚੱਲਦੀ ਰਹੀ ਹੈ? ਫਿਰ ਕਾਂਗਰਸ ਦੀ ਰਾਜਨੀਤੀ ਵੱਖਰੀ ਕਿਵੇਂ ਉਹਨਾਂ ਪਾਰਟੀਆਂ ਨਾਲੋਂ, ਚਾਹੇ BJP centre 'ਚ ਹੈ?
ਕਾਂਗਰਸ ਨੇ ਦੇਖੋ ਹਮੇਸ਼ਾ ਹਰ ਇੱਕ ਵਰਗ ਦੀ ਗੱਲ ਕੀਤੀ ਹੈ। ਸਾਡੀ ਕਿਸਾਨੀ, ਅੱਜ ਕਿਸਾਨੀ ਦਾ ਕੀ ਹਾਲ ਹੋਇਆ ਪਿਆ, ਸਾਡਾ ਵਪਾਰੀ ਵਰਗ, ਠੀਕ ਹੈ, ਸਾਡਾ ਮਜ਼ਦੂਰ ਤਬਕਾ, ਕਾਂਗਰਸ ਨੇ ਹਮੇਸ਼ਾ ਹੀ ਸਾਰੇ ਵਰਗਾਂ ਦੀ ਗੱਲ ਕੀਤੀ ਹੈ, ਸਾਰਿਆਂ ਨੂੰ ਨਾਲ ਲੈ ਕੇ ਚੱਲੀ ਹੈ। ਤੇ ਸਾਨੂੰ ਇਹ ਵੀ ਆਸ ਹੈ, ਅੱਜ ਤੁਸੀਂ ਦੇਖੋ ਰਾਹੁਲ ਗਾਂਧੀ ਜੀ ਦੇ ਇਕੱਠਾਂ ਦੇ ਵਿੱਚ, ਜਿੱਥੇ ਉਹ ਅੱਜ ਉਹਨਾਂ ਨੇ ਨਿਆਂ ਯਾਤਰਾ ਜਿਹੜੀ ਆਰੰਭੀ ਹੈ, ਉੱਥੇ ਬੇਸ਼ੁਮਾਰ ਜਿਹੜੇ ਲੋਕ ਪਹੁੰਚਦੇ ਆ। ਉਹ ਕਾਂਗਰਸ ਦੀਆਂ ਨੀਤੀਆਂ ਇਹ ਆ ਵੀ ਹਰ ਇੱਕ ਸਾਡੇ ਰਾਜ ਦੇ ਵਿੱਚ ਹਰ ਇੱਕ ਵਰਗ ਸੁਖੀ ਹੋਵੇ। ਠੀਕ ਆ ਵੀ ਕਾਰਪੋਰੇਟ ਸਾਡੇ ਅੱਜ ਸਭ ਨੂੰ ਪਤਾ ਇਸ ਸਿਸਟਮ ਦੇ ਕੁਛ ਜਿਹੜੇ ਉਹਨੂੰ ਸਿਸਟਮ ਨੂੰ ਕਵਰ ਕਰੀ ਬੈਠੇ ਆ, ਪਰ ਉਹਦੇ ਵਿੱਚ ਜਿਹੜਾ ਆਮ ਲੋਕ ਆ ਉਹ ਦਬ ਕੇ ਜ਼ਿਆਦਾਤਰ ਜਿਹਨਾਂ ਦੀ ਬਹੁ ਗਿਣਤੀ ਆ ਉਹ ਦਬੇ ਬੈਠੇ ਆ। ਸਾਡਾ ਵਪਾਰੀ ਵਰਗ ਦੇਖੋ, ਅੱਜ ਸਾਡੇ ਵਪਾਰੀ ਵੀਰ ਕਿੰਨੇ ਸਹਿਮੇ ਹੋਏ ਆ, ਉਹ ਵਪਾਰ ਛੱਡ ਛੱਡ ਅੱਜ ਭੱਜੀ ਜਾਂਦੇ ਆ। ਸਾਡੀ ਜਿਹੜੀ ਜਵਾਨੀ ਆ ਉਹ ਛੱਡ ਛੱਡ ਭੱਜੀ ਜਾਂਦੀ ਆ। ਸਾਡੀ ਜਿਹੜੀ ਕਿਸਾਨੀ ਆ ਉਹ ਕਰਜ਼ੇ ਦੇ ਥੱਲੇ ਦੱਬੀ ਚੁੱਕੀ ਆ, ਠੀਕ ਹੈ। ਉਹਨੂੰ ਕੱਢਣ ਲਈ ਇੱਕ ਸੱਚੇ ਸੁੱਚੇ ਤੇ ਇਮਾਨਦਾਰ ਨੇਤਾ ਦੀ ਲੋੜ ਆ, ਤੇ ਉਹ ਕਾਂਗਰਸ ਪਾਰਟੀ ਕੋਈ ਦੇ ਸਕਦੀ, ਜਿੱਥੋਂ ਤੱਕ ਸਾਡੀ ਸੋਚ ਆ।
ਜੀ, ਬਹੁਤ ਸ਼ੁਕਰੀਆ ਜੀ।
Thank you, ਧੰਨਵਾਦ।
ਇਹ ਸਨ ਸਾਡੇ ਨਾਲ ਰਾਜਾ ਸਿੱਧੂ, ਜਿਨ੍ਹਾਂ ਨੇ ਪੂਰੀ ਗੱਲਬਾਤ ਸਿਆਸਤ ਤੇ ਕੀਤੀ ਹੈ। ਨਵਜੋਤ ਸਿੰਘ ਸਿੱਧੂ ਦੀਆਂ ਸਿਆਸੀ ਸਰਗਰਮੀਆਂ, ਸਿਆਸੀ ਗਤੀਵਿਧੀਆਂ ਦਾ ਮੁੱਢ ਤੋਂ ਮੁੱਢ ਬੰਨ੍ਹਣ ਵਾਲਿਆਂ ਚੋਂ ਇਹ ਇੱਕ ਮੰਨੇ ਜਾ ਰਹੇ ਆ, ਕਿਉਂਕਿ ਉਸ ਦੇ ਨਾਲ ਬੇਸ਼ੱਕ ਕਾਂਗਰਸ ਦੇ ਅੰਦਰ ਕਈ ਲੀਡਰਾਂ ਨੂੰ ਇਹ ਗੱਲ ਪਸੰਦ ਨਹੀਂ ਆਈ ਔਰ ਪੰਜਾਬ ਦੀ ਜਿਹੜੀ ਸੱਤਾ ਧਿਰ ਹੈ ਉਸ ਨੂੰ ਵੀ ਸ਼ਾਇਦ ਇਹ ਰੜਕ ਰਹੀ ਹੋਵੇ। ਪਰ ਸਵਾਲ ਇਹ ਪੈਦਾ ਹੁੰਦਾ ਹੈ ਕਿ ਲੋਕਾਂ ਦੇ ਭਲੇ ਵਿੱਚ ਲੋਕ ਪੱਖੀ ਗੱਲਾਂ ਕਰਨ ਵਾਲੇ, ਲੋਕ ਫੈਸਲੇ ਕਰਨ ਵਾਲੇ ਕੌਣ ਨੇ, ਕਿਹੜੀ ਧਿਰ ਨੇ? ਇਹ ਤਾਂ ਲੋਕਾਂ ਨੇ ਆਖਰਕਾਰ ਫੈਸਲਾ ਕਰਨਾ ਹੁੰਦਾ। ਲੋਕਤੰਤਰ 'ਚ ਲੋਕ ਵੱਡੇ ਹੁੰਦੇ ਨੇ, ਪਰ ਹਮੇਸ਼ਾ ਹੀ ਅਜਿਹੀ ਸਿਸਟਮ ਦੇ ਵਿੱਚ ਅਜਿਹੀ ਰਾਜਨੀਤੀ ਪੈਦਾ ਹੋ ਜਾਂਦੀ ਹੈ ਜਾਂ ਫਿਰ ਇਸ ਤਰ੍ਹਾਂ ਦੀ ਗਤੀਵਿਧੀਆਂ ਭਾਰੂ ਹੋ ਜਾਂਦੀਆਂ ਕਿ ਲੋਕਾਂ ਨੂੰ ਅੱਖੋਂ ਪਰੋਖੇ ਕਰ ਦਿੱਤਾ ਜਾਂਦਾ ਹੈ। ਜਦੋਂ ਸੱਤਾ ਦਾ ਆਨੰਦ ਮਾਣਦੇ ਆ ਲੀਡਰ, ਹੋਰ ਬੋਲੀ ਬੋਲਦੇ ਆ, ਆਪੋਜੀਸ਼ਨ 'ਚ ਬੋਲੀ ਹੋਰ ਬੋਲੀ ਜਾਂਦੀ ਹੈ। ਪਰ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਲੋਕਾਂ ਨੇ ਤੈਅ ਕਰਨਾ ਹੈ ਕਿ ਉਹ ਕਿਹੜੇ ਪਾਸੇ ਖੜੇ ਨੇ। ਤਾਂ ਇਸ ਦੇ ਬਾਰੇ ਤੁਸੀਂ ਕੀ ਸਮਝਦੇ ਹੋ, ਤੁਸੀਂ ਕੀ ਸੋਚਦੇ ਹੋ? ਜਿਹੜੀ ਇਹ ਗੱਲਬਾਤ ਇੰਟਰਵਿਊ ਦੇ ਦੌਰਾਨ ਹੋਈ, ਇਸ ਦੇ ਬਾਰੇ ਤੁਹਾਡਾ ਕੀ ਮੰਨਣਾ ਹੈ? ਤੁਸੀਂ ਆਪਣੀ ਆਪਣੀ ਰਾਏ, ਆਪਣੇ ਆਪਣੇ ਸੁਝਾਅ ਕਮੈਂਟ ਬਾਕਸ ਦੇ ਜ਼ਰੀਏ ਸਾਂਝੇ ਕਰ ਸਕਦੇ ਹੋ ਕਿ ਤੁਸੀਂ ਕਿਹੜੀ ਰਾਜਨੀਤੀ ਨੂੰ ਪਸੰਦ ਕਰਦੇ ਹੋ। ਫਿਲਹਾਲ ਇਸ ਮੁਲਾਕਾਤ 'ਚ ਇੰਨਾ ਹੀ। ਆਪਣੇ ਸਾਥੀ ਕੈਮਰਾਮੈਨ ਮਨਦੀਪ ਸਿੰਘ ਦੇ ਨਾਲ ਸੰਦੀਪ ਲਾਦੂਕਾ, ABC Punjab, Bathinda.